ਸਾਡੇ ਪੰਜਾਬ ਦੀ ਤਰਾਸਦੀ ਹੈ ਵੀ ਇਹਨਾਂ ਪੰਗਾ ਪਾ ਕੇ ਰੱਖਣਾ। ਆਪਾਂ ਮਾਰਕੇਬਾਜ਼ੀ ਪੰਜਾਬ 'ਚ ਜ਼ਿਆਦਾ ਹੈ, ਵੀ ਅਸੀਂ ਆਹ ਕਰ ਦੇਣਾ, ਇਹ ਕਰ ਦੇਣਾ, ਲੈ ਕੇ ਰੱਖਾਂਗੇ, ਛ- ਛੱਡਾਂਗੇ।
ਗਾਣੇ ਸੁਣੇ ਵੈਸੇ ਤੁਸੀਂ ਨੇ? ਪੇਚਾ ਪੈ ਗਿਆ ਸੈਂਟਰ ਨਾਲ, ਕਹਿ ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਸੁਣੇ ਗਾਣੇ ਜਿਹੜੇ ਕਿਸਾਨ ਐਜੀਟੇਸ਼ਨ ਦੇ ਵਿੱਚ ਆਏ?
ਸਾ- ਸਾਰੇ ਸੁਣੇ ਆ, ਬਹੁਤ ਕੁਝ ਸੁਣਿਆ। ਅਸੀਂ ਦਿੱਲੀ ਨੂੰ ਆਹ ਕਰ ਦੇਣਾ, ਦਿੱਲੀ ਤੇ ਇਹ ਕਰ ਦੇਣਾ, ਦਿੱਲੀ ਦੇ ਨੂੰ ਇਹ ਕਰ ਦਾਂਗੇ। ਇਹ ਕਿਹੜਾ ਹੁਣ ਮੁਗਲਾਂ ਦਾ ਰਾਜ ਹੈ?
ਦਿੱਲੀ 'ਚ ਬਹਿੰਦੇ ਸੀ ਤੁਸੀਂ ਮਿਨਿਸਟਰਾਂ ਦੇ ਨਾਲ, ਉਹ ਫਿਰ ਕੀ ਗੱਲਾਂ ਕਰਦੇ ਹੁੰਦੇ ਸੀ ਇਹ ਗਾਣੇ ਸੁਣ ਕੇ?
ਇਹ ਸਮਝਦੇ ਵੀ ਜਦ ਅਸੀਂ ਪੰਜਾਬ ਲਈ ਕਰਨਾ ਚਾਹੁੰਦੇ ਹਾਂ, ਪੰਜਾਬ ਦੀ ਜਿਹੜੀ ਸਮੱਸਿਆ ਨੇ ਉਹਦੀ ਖਾਤਰ ਲੜੀ ਜਾਂਦੇ ਹੈ। ਸਮੱਸਿਆ ਕਿਸੇ ਦੀ ਹੈ, ਲੜ ਇਹ ਰਹੇ ਨੇ, ਪ- ਵਿੱਚ ਇਹ ਪਾ ਕੇ ਬੈਠੇ ਨੇ, ਸੱਤ ਸੌ ਬੰਦਾ ਸ਼ਹੀਦ ਕਰਾ ਲਿਆ।
ਸਿੰਘਾਂ ਤੇ ਵੀ ਐਜੀਟੇਸ਼ਨ ਲੜੀ ਜਾ ਰਹੀ ਹੈ, ਕਹਿੰਦੇ ਬੰਦੀ ਸਿੰਘ ਨਹੀਂ ਛੱਡ ਰਹੀ ਬੀਜੇਪੀ। ਕਹਿੰਦੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਪੀਐਮ ਮੋਦੀ ਨੇ ਵਾਅਦਾ ਕੀਤਾ ਸੀ, ਕਹਿੰਦੇ ਉਸ ਤੋਂ ਬਾਅਦ ਮੁੱਕਰ ਕੇ ਪਿੱਛੇ ਹਟ ਗਈ ਬੀਜੇਪੀ।
ਇਹਨੂੰ ਐਡਾ ਬੜਾ ਬਵਾਲ, ਜਿਵੇਂ ਬੰਦੀ ਸਿੰਘ ਬੰਦੀ ਸਿੰਘ ਕਰਦੇ। ਮੈਂ ਇੱਥੇ ਬੈਠ ਕੇ ਜਿਹੜੇ ਮੇਰੇ ਕੋਲ ਆਏ ਸੀ ਐਜੀਟੇਸ਼ਨ ਲੈ ਕੇ ਲੈ ਕੇ, ਉਹਨਾਂ ਮੈਨੂੰ ਕਿਹਾ ਮੈਨੂੰ ਲਿਸਟ ਬਣਾ ਕੇ ਦਿਓ ਕਿਹੜੇ ਕਿਹੜੇ ਕੇਸ ਹੈ। ਉਹਨਾਂ ਆਪ ਕਿਹਾ ਵੀ ਇਹ ਨੌ ਚੋਂ ਨੌ ਚੋਂ ਤਿੰਨ ਮਰ ਗਏ, ਤਿੰਨ ਰਹਿ ਗਏ, ਸਿਰਫ ਦੋ ਕੇਸ ਰਹਿੰਦੇ।
ਤਰਨਜੀਤ ਸਿੰਘ ਸੰਧੂ ਹੋ ਗਏ ਜਾਂ ਹੋਰ, ਕਹਿੰਦੇ ਪੰਥਕ ਚਿਹਰੇ ਨੇ ਜਿਹੜੇ ਉਹਨਾਂ ਨੂੰ ਕੈਪਚਰ ਕਰ ਰਹੀ ਹੈ ਬੀਜੇਪੀ ਇਸ ਟਾਈਮ।
ਜੇ ਉਹ ਆ ਕੇ ਇੱਥੇ ਇਲੈਕਸ਼ਨ ਲੜਿਆ ਤੇ ਉਹਨਾਂ ਦਾ ਕੀ ਨੁਕਸਾਨ ਹੋਇਆ, ਉਹਨਾਂ ਨੂੰ ਕੀ ਤਕਲੀਫ ਹੈ?
ਪੰਥਕ ਪਰਿਵਾਰ ਦੇ ਵਿੱਚੋਂ ਸੀ ਬੀਜੇਪੀ, ਪੰਥਕ ਪਰਿਵਾਰ ਦੇ ਬੰਦੇ ਚੱਕਣ ਲੱਗ ਗਈ।
ਪੰਥਕ ਪਰਿਵਾਰ ਉਹਨਾਂ ਨੇ ਠੇਕਾ ਲਿਆ, ਪੰਥਕ ਪਰਿਵਾਰ ਕਿਤੇ ਵੀ ਜਾ ਸਕਦਾ, ਕਿਸੇ ਪਾਰਟੀ ਜਾ ਸਕਦਾ।
ਕਹਿੰਦੇ ਵਾਸ਼ਿੰਗ ਮਸ਼ੀਨ ਲਾਈ ਹੋਈ ਆ ਬੀਜੇਪੀ ਨੇ, ਜਿਹੜਾ ਬੀਜੇਪੀ 'ਚ ਜਾਂਦਾ ਈਡੀ ਵੀ ਪਿੱਛੇ ਹੋ ਜਾਂਦੀ ਹੈ, ਸੀਬੀਆਈ ਵੀ ਪਿੱਛੇ ਹੋ ਜਾਂਦੀ ਹੈ। ਬੀਜੇਪੀ ਸੋਚਦੀ ਆ ਪੰਜਾਬ ਖਾਤਰ, ਦਿੱਲੀ ਸੋਚਦੀ ਆ ਪੰਜਾਬ ਖਾਤਰ, ਪਰ ਕੀ ਪੰਜਾਬ ਨੂੰ ਸਮਝਾ ਨਹੀਂ ਸਕੀ ਬੀਜੇਪੀ ਉਸ ਤਰੀਕੇ ਦੇ ਨਾਲ? ਕਿਉਂਕਿ ਜਿਸ ਤਰੀਕੇ ਨਾਲ ਤੁਹਾਡੇ ਐਮਪੀ ਜਾ ਰਹੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨਾਲ ਵਤੀਰਾ ਹੋ ਰਿਹਾ ਹੈ, ਉਹਨਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਤੁਸੀਂ ਲਗਾਤਾਰ ਕਹਿੰਦੇ ਹੋ ਹੰਸਰਾਜ ਹੰਸ, ਕਹਿੰਦੇ ਤੁਹਾਡੇ ਭਰਾ ਨੂੰ ਮਿੰਤਰਾਜ ਮਿੰਤ ਬਣਾਤਾ ਯਾਰ, ਹੰਸਰਾਜ ਹੰਸ ਤਾਂ ਰਹਿਣ ਹੀ ਨਹੀਂ ਦਿੱਤਾ। ਪਹਿਲਾਂ ਵਾਲਾ ਅੰਦੋਲਨ ਸੀ ਜਿਹੜਾ ਸਾਢੇ ਸੱਤ ਸੌ ਕਿਸਾਨ ਜਿਹੜਾ ਸ਼ਹੀਦ ਹੋਇਆ ਸੀ, ਅਜੇ ਮਿਸ਼ਰਾ ਟੈਣੀ ਦੇ ਮੁੰਡੇ ਨੇ ਜਿਹੜੀ ਗੱਡੀ ਹੇਠ ਕਿਸਾਨ ਦਿੱਤੇ ਸੀ, ਉਹ ਵੀ ਮੁੱਦਾ ਚੱਕ ਰਹੇ ਨੇ ਉਹ ਲਗਾਤਾਰ।
ਜਾਂ ਤੁਸੀਂ ਮਿਸ਼ਰਾ ਦੀ ਗੱਲ, ਬੇਟੇ ਦੀ ਗੱਲ ਕਰਦੇ ਹੋ, ਇਹਨਾਂ ਨੂੰ ਕੌਣ ਸਪੋਰਟ ਕਰਦਾ? ਇਹ ਤੇ ਕਾਨੂੰਨ ਨੂੰ ਸਖਤੀ ਨਾਲ ਤੇ ਕ- ਕਰਨਾ ਚਾਹੀਦਾ।
ਅਜੇ ਮਿਸ਼ਰਾ ਟੈਣੀ ਤੇ ਉਸ ਤਰੀਕੇ ਨਾਲ ਕਾਨੂੰਨੀ ਕਾਰਵਾਈ ਨਹੀਂ ਹੋਈ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਸੀ। ਸ਼ੁਭ ਕਰਨ ਵਾਲੇ ਮਸਲੇ ਤੇ ਉਸ ਤਰੀਕੇ ਨਾਲ ਕਾਰਵਾਈ ਨਹੀਂ ਹੋਈ ਹਰਿਆਣਾ ਸਰਕਾਰ ਵੱਲੋਂ, ਜੋ ਤਰੀਕੇ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ।
ਸ਼ੁਭਕਰਨ ਦੇ ਕੇਸ ਵਿੱਚ ਸੀਬੀਆਈ ਇਨਕੁਆਇਰੀ ਕਰ ਰਹੀ।
ਪੰਜਾਬ ਸਰਕਾਰ ਤਾਂ ਕਹਿੰਦੇ ਕਹਿੰਦੇ ਆਰਡੀਐਫ ਦਾ ਫੰਡ ਹੈ ਜਿਹੜਾ ਕੇਂਦਰ ਸਰਕਾਰ ਸਾਡਾ ਰੋਕੀ ਫਿਰਦੀ ਆ, ਉਹਦੇ ਨਾਲ ਕਹਿੰਦੇ ਵਿਕਾਸ ਕਾਰਜ ਨੇ ਜਿਹੜੇ ਪਿੰਡਾਂ ਦੇ ਹੋਣੇ ਨੇ, ਕਹਿੰਦੇ ਉਹਦੇ ਕਰਕੇ ਰੁਕੇ ਪਏ ਨੇ ਸਾਰੇ, ਸਾਡੇ ਨਾਲ ਕਹਿੰਦੇ ਵਿਤਕਰਾ ਕੀਤਾ ਜਾ ਰਿਹਾ ਹਰ ਪਾਸੇ।
ਜੇ ਆਪਾਂ ਉੱਠ ਕੇ ਕਹੀਏ ਵਿਧਾਨ ਸਭਾ 'ਚ ਸਾਡੇ ਕੋਲ ਤਾਂ ਪੈਸਾ ਬਹੁਤ ਹੈ, ਸਾਨੂੰ ਪੈਸੇ ਦੀ ਲੋੜ ਨਹੀਂ ਹੈ, ਜੇ ਸਾਨੂੰ ਸੈਂਟਰ ਪੈਸੇ ਨਹੀਂ ਦਿਓਗੇ ਅਸੀਂ ਸੁਪਰੀਮ ਕੋਰਟ ਤੇ ਜਾ ਕੇ ਲੈ ਲਾਂਗੇ। ਕੋਈ ਆਪਾਂ ਸ- ਜ਼ਿੰਮੇਵਾਰੀ ਦੀ ਗੱਲ ਤਾਂ ਕਰੀਏ।
ਫਸਲਾਂ ਤੇ ਐਮਐਸਪੀ ਦੀ ਵੀ ਗੱਲ ਕਰਦੇ ਨੇ ਕਿਸਾਨ, ਕਹਿੰਦੇ ਤੇਈ ਫਸਲਾਂ ਤੇ ਐਮਐਸਪੀ ਦੇ ਦਿਓ। ਹਰਜ਼ ਕੀ ਹੈ ਤੇਈ ਫਸਲਾਂ ਤੇ ਐਮਐਸਪੀ ਦੇਣ ਦੇ ਲਈ ਕਿਸਾਨਾਂ ਨੂੰ?
Punjab 'ਚ ਕਿਹੜੀ ਫਸਲਾਂ ਬੀਜਦੇ? ਕਣਕ ਝੋਨਾ ਹੁੰਦਾ, ਨਾ ਦਾਲ ਕੋਈ ਵੀ ਖਰੀਦਦਾ, ਨਾ ਕੋਈ ਹੋਰ ਵੇਚਦਾ। ਪੰਜਾਬ ਦੀ ਐਜੀਟੇਸ਼ਨ ਕਰਨ ਦਾ ਕੀ ਮਤਲਬ? ਦੂਜੇ
ਕਹਿੰਦੇ ਝੋਨਾ ਤਾਂ ਪੰਜਾਬ ਦੇ ਪਾਣੀ ਨੂੰ ਨੀਵਾਂ ਲਿਜਾਈ ਜਾ ਰਿਹਾ ਦਿਨੋਂ ਦਿਨ, ਕਹਿੰਦੇ ਡਾਰਕ ਜ਼ੋਨ ਦੇ ਵਿੱਚ ਪੰਜਾਬ ਜਾ ਰਿਹਾ।
ਜਦੋਂ ਝੋਨਾ ਕਹਿੰਦੇ ਚੇਂਜ ਕਰ ਲਓ, ਡਾਈਵਰਸੀਫਾਈ ਕਰੋ, ਕਹਿੰਦੇ ਇਹੀ ਬੀਜਾਂਗੇ। ਜੇ ਕੋਈ ਕਹੇ ਪਰਾਲੀ ਨਾ ਸਾੜੋ, ਕਹਿੰਦੇ ਸਾੜਾਂਗੇ।
ਕਿਸਾਨ ਕਹਿੰਦੇ ਮੰਡੀਆਂ ਖ- ਖਤਮ ਕਰਨ ਦੇ ਲਈ ਬੀਜੇਪੀ ਨੇ ਆਪਣੇ ਮਿੱਤਰਾਂ ਨੂੰ, ਕਾਰਪੋਰੇਟ ਮਿੱਤਰਾਂ ਦੇ ਸਾਈਲੋ ਖੁਲਾਤੇ ਇੱਥੇ, ਕਹਿੰਦੇ ਮੰਡੀਆਂ ਖਤਮ ਹੋਣਗੀਆਂ, ਸਰਕਾਰੀ ਖਰੀਦ ਖਤਮ ਹੋ ਜੂ, ਸਿੱਧੇ ਲੋਕ ਸਾਈਲੋ ਦੇ ਵਿੱਚ ਜਾਣ ਲੱਗ ਜਾਣੇ ਕਿਸਾਨ ਤਾਂ ਇਹ ਵੀ। ਸਤਿ ਸ਼੍ਰੀ ਅਕਾਲ, pro punjab tv ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਰਾਜਵੀਰ ਸਿੰਘ। ਲੋਕ ਸਭਾ ਚੋਣਾਂ ਵੀਹ ਸੌ ਚੌਵੀ ਦਾ ਬਿਗਲ ਵੱਜ ਚੁੱਕਿਆ। ਹਰੇਕ ਪਾਰਟੀ ਲੋਕਾਂ ਦੇ ਵਿੱਚ ਪਹੁੰਚ ਕਰ ਰਹੀ ਹੈ, ਲੋਕਾਂ ਦੇ ਵਿੱਚ ਜਾ ਰਹੀ ਹੈ, ਹਰੇਕ ਐਮਪੀ ਲੋਕਾਂ ਦੇ ਵਿੱਚ ਜਾ ਰਿਹਾ, ਹਰੇਕ ਕੈਂਡੀਡੇਟ ਜਾ ਰਿਹਾ ਹੈ ਕਿ ਲੋਕ ਉਹਨਾਂ ਨੂੰ ਵੋਟ ਕਰਨ। ਸਾਡੇ ਨਾਲ ਨੇ ਕੇਂਦਰੀ ਮੰਤਰੀ ਸੋਮ ਪ੍ਰਕਾਸ਼ ਜੀ, ਜਿਹੜੇ ਹੁ- ਹੁਸ਼ਿਆਰਪੁਰ ਤੋਂ ਐਮਪੀ ਬਣੇ ਸੀ। ਗੱਲਬਾਤ ਕਰਾਂਗੇ। ਸੋਮ ਪ੍ਰਕਾਸ਼ ਜੀ, ਸਵਾਗਤ ਹੈ pro punjab tv ਤੇ ਜੀ।
ਸਤਿ ਸ਼੍ਰੀ ਅਕਾਲ ਸਾਰੇ ਸਰੋਤਿਆਂ ਨੂੰ ਜੀ।
ਤਾਂ ਕਿਉਂ ਲੋਕ ਵੋਟ ਪਾਉਣ ਤੁਹਾਨੂੰ ਇਸ ਵਾਰ? ਅ, ਐਸੇ ਪੰਜ ਕੰਮ ਦੱਸ ਸਕਦੇ ਹੋ ਜਿਹੜੇ ਹੁਸ਼ਿਆਰਪੁਰ ਦੇ ਲਈ ਜਾਂ ਦੇਸ਼ ਦੇ ਲੋਕਾਂ ਲਈ ਤੁਸੀਂ ਕੀਤੇ ਹੋਣ?
ਭਾਰਤੀ ਜਨਤਾ ਪਾਰਟੀ ਪਿਛਲੇ ਦਸ ਸਾਲਾਂ ਤੋਂ ਸੱਤਾ ਵਿੱਚ ਹੈ। ਦੋ ਹਜ਼ਾਰ ਚੌਦਾਂ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਭਾਈ ਮੋਦੀ ਜੀ ਪ੍ਰਧਾਨ ਮੰਤਰੀ ਬਣੇ ਸੀ। ਉਹ ਤੋਂ ਬਾਅਦ ਅਨੇਕਾਂ ਕੰਮ ਹੋਏ ਨੇ। ਮੈਂ ਆਪਣਾ ਦੋ ਹਜ਼ਾਰ ਉੱਨੀ 'ਚ ਇਲੈਕਸ਼ਨ ਲੜੀ ਸੀ। ਉਸ ਤੋਂ ਬਾਅਦ ਲੋਕਾਂ ਦੀ ਵੱਡੀ ਮੰਗ ਸੀ ਕਿ ਇੱਥੇ ਮੈਡੀਕਲ ਕਾਲਜ ਹੋਣਾ ਚਾਹੀਦਾ, ਵੱਡਾ ਹਸਪਤਾਲ ਹੋਣਾ ਚਾਹੀਦਾ। ਦੋ ਮੈਡੀਕਲ ਕਾਲਜ ਮੈਂ ਆਪਣੇ ਸੈਂਕਸ਼ਨ ਕਰਾਏ, ਇੱਕ ਕਪੂਰਥਲਾ ਲਈ, ਇੱਕ ਹੁਸ਼ਿਆਰਪੁਰ ਲਈ। ਮੈਡੀਕਲ ਕਾਲਜ ਮਨਜ਼ੂਰ ਹੋ ਗਏ ਨੇ, ਸੈਂਟਰ ਦੇ ਪੈਸੇ ਸਾਰਾ ਆਪਣਾ ਹਿੱਸਾ ਭੇਜ ਦਿੱਤਾ। ਉਹਦੇ ਟੈਂਡਰ ਵੀ ਲੱਗ ਰਹੇ ਨੇ, ਪੰਜਾਬ ਸਰਕਾਰ ਨੇ ਬਣਾਉਣਾ। ਮੈਨੂੰ ਲੱਗਦਾ ਹੈ ਕਿ ਦੋ ਸਾਲਾਂ 'ਚ ਬਣ ਕੇ ਤਿਆਰ ਹੋ ਜਾਏਗਾ। ਇੱਕ ਵੱਡੀ ਸੜਕ ਜਿਹੜੀ ਫਗਵਾੜਾ ਤੋਂ ਲੈ ਕੇ ਹੁਸ਼ਿਆਰਪੁਰ ਤੱਕ ਫੋਰ ਲੇਨ ਹੋਣ ਲਈ ਪੰਦਰਾਂ ਸੌ ਤਰਵੰਜਾ ਕਰੋੜ ਰੁਪਏ ਦੀ ਸੜਕ ਹੈ। ਦੋ railway station world class railway station ਬਣ ਰਹੇ ਨੇ, ਫਗਵਾੜੇ ਦਾ ਸਟੇਸ਼ਨ ਅਤੇ ਹੁਸ਼ਿਆਰਪੁਰ ਦਾ ਸਟੇਸ਼ਨ ਵਰਲਡ ਕਲਾਸ ਬਣ ਰਿਹਾ। ਟਾਂਡਾ ਤੋਂ ਲੈ ਕੇ ਫਗਵਾੜਾ ਹੁਸ਼ਿਆਰਪੁਰ ਤੱਕ, ਅੱਗੇ ਘੁਮਾਣ ਤੱਕ ਫੋਰ ਲੇਨ ਸੜਕ ਹੋ ਰਹੀ ਹੈ, ਜਿਹੜੀ ਅੰਮ੍ਰਿਤਸਰ ਤੱਕ ਵੀ ਜਾਏਗੀ, ਫੋਰ ਲੇਨਿੰਗ ਸੜਕ ਹੋ ਰਹੀ ਹੈ। ਅਤੇ ਮੁਕੇਰੀਆਂ ਤੋਂ ਲੈ ਕੇ ਤਲਵਾੜਾ ਤੱਕ, ਜਿਹੜੀ ਅੱਗੇ ਊਨਾ ਤੱਕ ਜਾਣੀ ਸੀ, ਉਹ ਨਵੀਂ ਲਾਈਨ ਵਿਛ ਰਹੀ ਹੈ। ਇੱਦਾਂ ਅਨੇਕਾਂ ਕੰਮ ਕੀਤੇ ਨੇ, ਅੰਡਰ ਬ੍ਰਿਜ ਬਣਾਏ ਨੇ, ਓਵਰ ਬ੍ਰਿਜ ਬਣਾਏ ਨੇ, ਵੱਡਾ ਪੁਲ ਇੱਥੇ ਫਗਵਾੜੇ 'ਚ ਬਣਿਆ। ਇਸ ਤਰ੍ਹਾਂ ਬਹੁਤ ਸਾਰੇ ਕੰਮ, ਜਿਵੇਂ ਈਵਨ ਜਿਹੜੀ ਬੰਦੇ ਭਾਰਤ ਟ੍ਰੇਨ ਫਗਵਾੜੇ 'ਚ ਰੁਕਣੀ ਸ਼ੁਰੂ ਹੋਈ ਹੈ, ਇਹ ਆਪਣੇ ਆਪ 'ਚ ਇੱਕ ਬਹੁਤ ਵੱਡੀ ਗੱਲ ਹੈ ਕਿਉਂਕਿ ਇੱਕ ਸਟੇਟ 'ਚ ਇੱਕ ਜਗ੍ਹਾ ਰੁਕਦੀ ਹੈ, ਅਜੇ ਫਗਵਾੜੇ ਵੀ ਰੁਕਾਈ ਹੈ। ਲੋਕਾਂ ਦੀ ਚਾਹਤ ਦੇ ਮੁਤਾਬਕ, ਲੋਕਾਂ ਦੀ ਖਾਹਿਸ਼ ਮੁਤਾਬਕ ਉਹਦੇ ਪੂਰਾ ਉਤਰਨ ਦਾ ਪੂਰਾ ਯਤਨ ਕੀਤਾ ਔਰ ਮੈਨੂੰ ਸੰਤੁਸ਼ਟੀ ਹੈ ਕਿ ਲੋਕਾਂ ਦੇ ਸਾਰੇ ਕੰਮ ਮੈਂ ਕਰ ਸਕਿਆ।
ਤਾਂ ਤੁਸੀਂ ਕਿਹਾ ਕੰਮ ਕੀਤੇ ਨੇ, ਤੁਸੀਂ ਕੰਮ ਗਿਣਵਾਏ ਨੇ, ਪਰ ਵਿਰੋਧੀ ਕਹਿ ਰਹੇ ਨੇ, ਕਹਿੰਦੇ ਸੋਮ ਪ੍ਰਕਾਸ਼ ਜੀ ਜਿੱਤ ਕੇ ਤਾਂ ਹਲਕੇ ਦੇ ਵਿੱਚ ਦਿਖੇ ਹੀ ਨਹੀਂ।
ਦੇਖੋ, ਵਿਰੋਧੀ ਕਿਹੜੇ ਨੇ? ਆਮ ਆਦਮੀ ਪਾਰਟੀ, ਕਾਂਗਰਸ, ਉਹਨਾਂ ਦੇ ਪੱਲੇ ਕੁਝ ਨਹੀਂ ਹੈ। ਉਹ ਗੱਲਾਂ ਹੀ ਕਰ ਸਕਦੇ ਨੇ, ਇਲਜ਼ਾਮ ਹੀ ਲਾ ਸਕਦੇ ਨੇ। ਕਾਂਗਰਸ ਦਾ ਟੁੱਟ ਰਹੀ ਪਾਰਟੀ ਹੈ, ਰੋਜ਼ ਹਰ ਰੋਜ਼ ਕਿੱਧਰ ਛੁੱਟ ਕੇ ਕੋਈ ਪਾ- ਕਿਸੇ ਪਾਸੇ ਜਾ ਰਿਹਾ, ਕੋਈ ਕਿਸੇ ਪਾਸੇ ਜਾ ਰਿਹਾ, ਕੋਈ ਕਿਸੇ ਪਾਸੇ ਜਾ ਰਿਹਾ। ਆਪ ਦਾ ਗ੍ਰਾਫ ਟੁੱਟ ਡਿੱਗ ਰਿਹਾ, ਆਪ ਨੇ ਕੋਈ ਪਰਫਾਰਮ ਨਹੀਂ ਕੀਤਾ, ਨਾ ਕਿਸੇ ਦਾ ਕੋਈ ਕੰਮ, ਲਾਅ ਆਰਡਰ ਦਾ ਬੁਰਾ ਹਾਲ ਹੈ। ਇਸ ਕਰਕੇ ਉਹ ਐਲੀਗੇਸ਼ਨ ਹੀ ਲਾਉਣਗੇ, ਹੋਰ ਕਰ ਕੀ ਸਕਦੇ ਨੇ?
ਉਹ ਕਹਿੰਦੇ ਵਿਰੋਧੀ ਤਾਂ ਇਸ ਤਰ੍ਹਾਂ ਵੀ ਕਹਿ ਰਹੇ ਨੇ, ਕਹਿੰਦੇ ਵਾਸ਼ਿੰਗ ਮਸ਼ੀਨ ਲਾਈ ਹੋਈ ਆ ਬੀਜੇਪੀ ਨੇ, ਜਿਹੜਾ ਬੀਜੇਪੀ 'ਚ ਜਾਂਦਾ ਈਡੀ ਵੀ ਪਿੱਛੇ ਹੋ ਜਾਂਦੀ ਹੈ, ਸੀਬੀਆਈ ਵੀ ਪਿੱਛੇ ਹੋ ਜਾਂਦੀ ਹੈ। ਆਪ ਵੀ ਕਹਿ ਰਹੀ ਹੈ, ਕਾਂਗਰਸ ਵੀ ਕਹਿ ਰਹੀ ਹੈ।
ਦੇਖੋ, ਇਹ ਉਹ ਸਰਕਾਰ ਇਸ ਗੱਲ ਲਈ ਉਹਨਾਂ ਨੂੰ ਥੋੜ੍ਹਾ ਬਹੁਤਾ ਆਪ ਮਹਿਸੂਸ ਕਰਨਾ ਚਾਹੀਦਾ। ਉਹਨਾਂ ਦਾ ਜਿਹੜਾ ਪ੍ਰਮੁੱਖ ਹੈ ਕੇਜਰੀਵਾਲ ਸਾਹਿਬ, ਜਿਹੜਾ ਸ- ਜਿਹੜਾ ਆਪਣੇ ਨੂੰ ਕੱਟੜ ਇਮਾਨਦਾਰ ਕਹਿੰਦਾ, ਕਰਪਸ਼ਨ ਦੇ ਕੇਸ ਅੰਦਰ ਹੈ ਔਰ ਉਹਨੂੰ ਕੋਈ ਹਾਲੇ ਤੱਕ ਸੁਪਰੀਮ ਕੋਰਟ ਤੋਂ ਜ਼ਮਾਨਤ ਨਹੀਂ ਮਿਲੀ ਹੈ। It means ਕੁਛ ਨਾ ਕੁਛ ਕੇਸ ਹੈ। ਉਹ ਇਹ ਕਹੇ ਸੀ ਕੋਰਟ ਵਿੱਚ ਵੀ ਸਾਡੇ ਅਗੇਂਸਟ ਐਵੇਂ ਸਾਡੇ ਗਲਤ ਕੇਸ ਸਾਨੂੰ ਫੜਿਆ। ਉਹਨਾਂ ਨੇ ਇਹ ਅਬਜ਼ਰਵ ਕੀਤਾ ਵੀ ਈਡੀ ਕੋਲ ਸਫੀਸ਼ੀਐਂਟ ਪ੍ਰੂਫ ਹਨ ਤਾਂ ਇਹਨੂੰ ਅਰੈਸਟ ਕੀਤਾ। ਅਤੇ ਉਹ ਜੇ ਕਹਿਣ, ਜੇ ਵਾਸ਼ਿੰਗ ਮਸ਼ੀਨ ਦੀਆਂ ਗੱਲਾਂ ਕਰਨ, ਆਪ ਉਹਨਾਂ ਦਾ ਅ, ਅੰਦਰ ਝਾਤੀ ਮਾਰਨੀ ਚਾਹੀਦੀ ਹੈ, ਕਿੰਨੇ ਮੰਤਰੀ ਉਹਨਾਂ ਦੇ ਜੇਲ੍ਹਾਂ ਵਿੱਚ ਬੈਠੇ ਨੇ। ਇਸ ਕਰਕੇ ਉਹਨਾਂ ਨੂੰ ਦੂਜਿਆਂ ਦੀਆਂ ਗੱਲਾਂ ਕਰਨੀਆਂ ਸੌਖੀਆਂ, ਆਪ ਕਰਪਸ਼ਨ ਨਾਲ ਲੱਥਪੱਥ ਹੋ ਚੁੱਕੇ ਨੇ।
ਤਾਂ ਇਹ ਵੀ ਕਹਿ ਰਹੇ ਨੇ, ਕਹਿੰਦੇ ਪਹਿਲਾਂ ਸੋਮ ਪ੍ਰਕਾਸ਼ ਜੀ ਜਿੱਤੇ, ਹੁਣ ਫੇਰ ਇੱਥੋਂ ਤੁਹਾਡੀ ਪਤਨੀ ਨੂੰ ਟਿਕਟ ਦੇਤੀ। ਕਹਿੰਦੇ ਬੀਜੇਪੀ ਕਹਿੰਦੀ ਸੀ ਪਰਿਵਾਰਵਾਦ ਨਹੀਂ ਕਰ, ਪਰ ਪਰ ਕਹਿੰਦੇ ਇਹ ਤਾਂ ਪਰਿਵਾਰਵਾਦ ਆ, ਆਪਣੀ ਪਤਨੀ ਨੂੰ ਟਿਕਟ ਦਵਾਤੀ।
ਦੇਖੋ, ਮੈਂ ਇਹਨੂੰ ਟਿਕਟ ਨਹੀਂ ਦਿੱਤੀ, ਉਹਨਾਂ ਨੂੰ ਦਿੱਤੀ ਹੈ। ਸੋ ਸਮਾਜ ਸੇਵਾ ਦਾ ਵੱਡਾ ਕੰਮ ਕਰਦੇ ਰਹੇ ਨੇ। ਪਾਰਟੀ ਜਿਸ ਨੂੰ ਠੀਕ ਸਮਝਦੀ ਹੈ, ਉਹਨੂੰ ਟਿਕਟ ਦਿੰਦੀ ਹੈ। ਇੱਥੇ ਇੱਕ ਵੱਡਾ ਜਨਤਾ ਦੀ ਰਸੋਈ ਚੱਲਦੀ ਹੈ। ਪੰਜਾਬ 'ਚ ਇੱਕੋ ਇੱਕ ਰਸੋਈ ਹੋਣੀ ਹੈ ਜਿਹੜੀ ਸੱਤ ਸਾਲ ਤੋਂ ਲਗਾਤਾਰ ਚੱਲ ਰਹੀ ਹੈ। ਲੜਕੀਆਂ ਦੀਆਂ ਸ਼ਾਦੀਆਂ, ਲ- ਗਰੀਬ ਲੋਕਾਂ ਨੂੰ ਦਵਾਈ ਦੇਣੀ, ਲੜਕੀਆਂ ਦੇ ਹੋਰ ਕੰਮ ਕਰਨੇ ਨੂੰ, ਪੜ੍ਹਾਈ ਦਾ ਕੰਮ ਕਰਨਾ, ਇਹ ਸੇਵਾ ਦਾ ਕੰਮ। ਕ- ਪਰਿਵਾਰਵਾਦ ਕਹਿਣਾ ਹੋਰ ਗੱਲ ਹੈ, ਪਰ ਪਾਰਟੀ ਕੰਮ ਨੂੰ ਦੇਖ ਕੇ ਟਿਕਟਾਂ ਦਿੰਦੀ ਹੈ।
ਤਾਂ ਕੰਮ ਨੂੰ ਦੇਖ ਕੇ ਟਿਕਟ ਦਿੱਤੀ ਗਈ ਹੈ ਤੁਹਾਡੀ ਪਤਨੀ ਨੂੰ।
ਬਿਲਕੁਲ।
ਇਹਦੇ ਨਾਲ ਹੋਰ ਮੈਂ ਜੇ ਗੱਲ ਕਰਾਂ, ਪੰਜਾਬ ਦੇ ਵਿੱਚ ਬੀਜੇਪੀ ਲੀਡਰਾਂ ਦੀ ਲਗਾਤਾਰ ਖਿਲਾਫਤ ਹੋ ਰਹੀ ਹੈ, ਕਿਸਾਨ ਲਗਾਤਾਰ ਘੇਰਦੇ ਨਜ਼ਰ ਆ ਰਹੇ ਨੇ, ਭਾਵੇਂ ਹੰਸਰਾਜ ਹੋਣ, ਭਾਵੇਂ ਤੁਹਾਡੇ ਹੋਰ ਕੈਂਡੀਡੇਟ ਹੋਣ। ਤਾਂ ਤੁਹਾਡੇ ਨਾਲ ਕਿਸ ਤਰੀਕੇ ਦਾ ਵਤੀਰਾ ਲੋਕਾਂ ਦਾ ਵਿੱਚ, ਕਿਸਾਨਾਂ ਦੇ ਵਿੱਚ ਜਾਂਦੇ ਹੋ?
ਦੇਖੋ, ਵਿਰੋਧ ਕਰਨਾ, ਪ੍ਰੋਟੈਸਟ ਕਰਨਾ ਕਿਸਾਨਾਂ ਦਾ ਹੱਕ ਹੈ। ਪ੍ਰੋਪੇਗੈਂਡਾ ਆਪਣੀ ਪਾਰਟੀ ਦਾ ਚੋਣ ਪ੍ਰਚਾਰ ਕਰਨਾ ਸਾਡਾ ਹੱਕ ਹੈ। ਇਹਨੂੰ ਆਪਣੇ ਲਿਮਟ 'ਚ ਰਹਿਣਾ ਚਾਹੀਦਾ। ਇੱਕ ਦੂਜੇ ਇੰਟਰਫੀਅਰ ਕਰਾਂਗੇ, ਗਲਤ ਹੋਏਗਾ। ਕਿਸਾਨਾਂ ਨੂੰ ਮੈਂ ਬਹੁਤ ਨੇੜਿਓਂ ਜਾਣਦਾ। ਪਿਛਲੀ ਜਿਹੜੀ ਗਿਆਰਾਂ ਦੌਰ ਦੀ ਗੱਲਬਾਤ ਵੀ ਪਹਿਲਾਂ ਹੋਈ ਸੀ, ਮੈਂ ਉਹਨਾਂ ਵਿੱਚ ਸ਼ਾਮਲ ਹੁੰਦਾ ਰਿਹਾ, ਉਹਨਾਂ 'ਚ ਬੈਠਾ, ਇਹਨਾਂ ਨਾਲ ਮਿਲਦਾ। ਸਾਰੇ ਕਿਸਾਨ ਲੀਡਰਾਂ ਨੂੰ ਨਿੱਜੀ ਤੌਰ 'ਤੇ ਮੇਰੇ ਨਾਲ ਬਹੁਤ ਵਧੀਆ ਸੰਬੰਧ ਨੇ।
ਪਰ ਅਲਟੀਮੇਟਲੀ ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਵੀ ਗੱਲਬਾਤ ਤਾਂ ਬੈਠ ਕੇ ਗੱਲ ਹੋਣੀ ਹੈ। ਤੁਸੀਂ ਪੰਜ ਸਵਾਲ ਪੁੱਛੋਗੇ, ਇੱਕ ਜਣਾ ਸਵਾਲ ਕਰਦਾ, ਉਹਦਾ ਅਸੀਂ ਆਨਸਰ ਦੇਣ ਦੀ, ਦੂਜਾ ਫਿਰ ਸਵਾਲ ਕਰਦਾ, ਤੀਜਾ ਕਰਦਾ, ਚੌਥਾ, ਉਹ ਇੱਕ ਰਟੀ ਰਟਾਈ ਗੱਲ ਜਿਹੜੀ ਵਾਰ ਵਾਰ ਉਹਨੇ ਕਹਿਣੀ ਆ, ਸੁਣਨਾ ਤਾਂ ਕਿਸੇ ਦੀ ਗੱਲ ਹੈ ਨਹੀਂ। ਮੈਂ ਤਾਂ ਕਹਿੰਦਾ ਵੀ ਅਲਟੀਮੇਟਲੀ ਗੱਲ ਬੈਠ ਕੇ ਹੋਣੀ ਆ, ਕਿਸਾਨਾਂ ਦੀਆਂ ਸਮੱਸਿਆਵਾਂ ਜਿਹੜੀਆਂ ਕਹਿੰਦੇ ਨੇ ਬੈਠ ਕੇ ਹੱਲ ਹੋਣੀਆਂ, ਉਹ ਇਹ ਤੋਂ ਬਗੈਰ ਹੋਰ ਕੋਈ ਚਾਰਾ ਨਹੀਂ।
ਤਾਂ ਸਾਢੇ ਸੱਤ ਸੌ ਕਿਸਾਨ ਜਿਹੜਾ ਕਿਸਾਨ ਅੰਦੋਲਨ ਦੇ ਵਿੱਚ ਸ਼ਹੀਦ ਹੋਇਆ ਸੀ, ਉਹਦਾ ਮੁੱਦਾ ਵੀ ਚੱਕਿਆ ਜਾ ਰਿਹਾ ਕਿਸਾਨਾਂ ਵੱਲੋਂ। ਦੁਬਾਰੇ ਜਿਹੜਾ ਕਿਸਾਨਾਂ ਦਾ ਜਿਹੜਾ ਮੋਰਚਾ ਹੈ, ਕਿਸਾਨ ਅੰਦੋਲਨ ਆ ਜਿਹੜਾ ਦੁਬਾਰਾ ਤੇ ਸ਼ੁਰੂ ਹੋ ਚੁੱਕਿਆ, ਇਹਨੂੰ ਬੀਜੇਪੀ ਕਿਵੇਂ ਲੈਂਦੀ ਹੈ, ਤੁਸੀਂ ਕਿਵੇਂ ਦੇਖਦੇ ਹੋ? ਪਹਿਲਾਂ ਵਾਲਾ ਅੰਦੋਲਨ ਸੀ ਜਿਹੜਾ ਸਾਢੇ ਸੱਤ ਸੌ ਕਿਸਾਨ ਜਿਹੜਾ ਸ਼ਹੀਦ ਹੋਇਆ ਸੀ, ਅਜੇ ਮਿਸ਼ਰਾ ਟੈਣੀ ਦੇ ਮੁੰਡੇ ਨੇ ਜਿਹੜੀ ਗੱਡੀ ਹੇਠ ਕਿਸਾਨ ਦਿੱਤੇ ਸੀ, ਉਹ ਵੀ ਮੁੱਦਾ ਚੱਕ ਰਹੇ ਨੇ ਉਹ ਲਗਾਤਾਰ, ਐਮਐਸਪੀ ਦਾ ਮੁੱਦਾ ਚੱਕਿਆ ਜਾ ਰਿਹਾ।
ਦੇਖੋ, ਜਿਹੜਾ ਕਿ ਇਹਦੇ ਜਿਹੜਾ ਜਿਹੜਾ ਹੁਣ ਮਰਡਰ ਹੋਇਆ ਸੀ, ਜਾਂ ਜਿਹਦੇ ਗੋਲੀ ਦੇ ਇੱਕ ਸ਼ਹੀਦ ਹੋਇਆ, ਲੜਕਾ ਸ਼ਹੀਦ ਹੋਇਆ, ਜਾਂ ਤੁਸੀਂ ਮਿਸ਼ਰਾ ਦੀ ਗੱਲ, ਬੇਟੇ ਦੀ ਗੱਲ ਕਰਦੇ ਹੋ, ਇਹਨਾਂ ਨੂੰ ਕੌਣ ਸਪੋਰਟ ਕਰਦਾ? ਇਹ ਤੇ ਕਾਨੂੰਨ ਨੂੰ ਸਖਤੀ ਨਾਲ ਤੇ ਕਰਨਾ ਚਾਹੀਦਾ ਔਰ ਕਾਰਵਾਈ ਹੋ ਵੀ ਰਹੀ ਹੈ ਔਰ ਜਿਹੜੀ ਹੋਣੀ ਚਾਹੀਦੀ ਹੈ, ਕਾਨੂੰਨ ਆਪਣਾ ਕੋਰਸ ਲਏਗਾ।
ਕਿਸਾਨ ਕਹਿੰਦੇ ਅਜੇ ਮਿਸ਼ਰਾ ਟੈਣੀ ਤੇ ਉਸ ਤਰੀਕੇ ਨਾਲ ਕਾਨੂੰਨੀ ਕਾਰਵਾਈ ਨਹੀਂ ਹੋਈ ਜਿਸ ਤਰੀਕੇ ਨਾਲ ਹੋਣੀ ਚਾਹੀਦੀ ਸੀ, ਸ਼ੁਭ ਕਰਨ ਵਾਲੇ ਮਸਲੇ ਤੇ ਉਸ ਤਰੀਕੇ ਨਾਲ ਕਾਰਵਾਈ ਨਹੀਂ ਹੋਈ ਹਰਿਆਣਾ ਸਰਕਾਰ ਵੱਲੋਂ, ਜੋ ਤਰੀਕੇ ਦੀਆਂ ਤਸਵੀਰਾਂ ਦੇਖਣ ਨੂੰ ਮਿਲੀਆਂ।
ਸ਼ੁਭਕਰਨ ਦੇ ਕੇਸ ਵਿੱਚ ਸੀਬੀਆਈ ਇਨਕੁਆਇਰੀ ਕਰ ਰਹੀ, ਜੋ ਇਹ ਤੋਂ ਬਾਅਦ ਤਾਂ ਹੋਰ ਕੁਝ ਨਹੀਂ ਹੋ ਸਕਦਾ। ਔਰ ਉਹਨੂੰ ਮੈਂ ਤਾਂ ਕਹਿੰਦਾ ਵੱਧ ਤੋਂ ਵੱਧ ਸਖਤ ਤੋਂ ਸਖਤ ਕਾਰਵਾਈ ਉਹ 'ਚ ਬਣਦੀ ਆ, ਉਹ ਕੀਤੀ ਵੀ ਆ, ਹੋਣੀ ਵੀ ਚਾਹੀਦੀ ਹੈ, ਉਹ 'ਚ ਕੋਈ ਸਪੋਰਟ ਨਹੀਂ ਕਰਦਾ। ਜਦ ਕਿਸੇ ਨਾਲ ਗੱਲ ਜ਼ਿਆਦਤੀ ਕਰੇਗਾ, ਉਹਦਾ ਉਹਦਾ ਪੂਰਾ ਐਕਸ਼ਨ ਹੋਣਾ ਚਾਹੀਦਾ। ਮੈਂ ਤਾਂ ਇਸ ਗੱਲ ਦਾ ਤਾਰ ਨਹੀਂ ਹੈ। ਪੰਜਾਬ ਦੀਆਂ ਸਮੱਸਿਆਵਾਂ ਦੀ ਜੇ ਕਿਸੇ ਨੇ, ਮੈਂ ਪੰਜਾਬੀ ਸਭ ਤੋਂ ਪਹਿਲਾਂ, ਐਮ ਪੀ ਪੰਜਾਬ ਤੋਂ ਹਾਂ, ਪੰਜਾਬੀ ਹਾਂ, ਪੰਜਾਬ ਦੀਆਂ ਸਮੱਸਿਆਵਾਂ ਜਿਹੜੀਆਂ ਕਿਸਾਨਾਂ ਦੀਆਂ, ਮੈਂ ਸਰਕਾਰ ਦੇ ਲੈਵਲ 'ਤੇ ਜਿਹੜੀ ਮੈਨੂੰ ਠੀਕ ਲੱਗਦਾ ਮੈਂ ਟੇਕ ਅਪ ਕਰਦਾ, ਗੱਲਬਾਤ ਵੀ ਕਰਦਾ। ਇਹ ਕਿਸਾਨਾਂ ਨੂੰ ਵੀ ਪਤਾ, ਲੀਡਰਾਂ ਨੂੰ ਵੀ ਪਤਾ, ਇਕੱਤੀ ਯੂਨੀਅਨਾਂ ਇਹਨਾਂ ਦੀਆਂ ਨੇ, ਮੈਨੂੰ ਤਾਂ ਸਾਰੇ ਜਾਣਦੇ ਨੇ, ਪਰ ਇਹ ਜਿਹੜੀ ਦੋ ਯੂਨੀਅਨ ਨੇ ਦੁਬਾਰਾ ਐਜੀਟੇਸ਼ਨ ਸ਼ੁਰੂ ਕੀਤੀ ਹੈ, ਬਾਕੀ ਤਾਂ ਬਾਅਦ 'ਚ ਆ ਕੇ ਨਾਲ ਰਲੇ ਸਪੋਰਟ ਕਰਨ ਲਈ। ਅਲਟੀਮੇਟਲੀ ਜੇ ਪੰਜਾਬ ਨੂੰ ਅਸੀਂ ਬਚਾਉਣਾ ਹੈ, ਜੇ ਪੰਜਾਬ ਦਾ ਵਿਕਾਸ ਕਰਨਾ, ਤਰਾਸਦੀ ਪੰਜਾਬ ਦੀ ਇਹ ਹੈ ਇਹ ਅਸੀਂ ਜੋ ਸੈਂਟਰ ਹੈ ਉਹਦੇ ਉਲਟ ਬੋਲੀ ਜਾਣਾ, ਜਿਵੇਂ ਲੜਾਈ ਲੜਨੀ ਹੁੰਦੀ ਹੈ ਲੜਦੇ ਹਾਂ। ਪੰਜਾਬ ਦਾ ਜੇ ਕੁਛ ਬਚਾਉਣ ਬਚਾਉਣਾ ਜੇ ਚਾਹੁੰਦੇ ਪੰਜਾਬ 'ਚ ਨਿਵੇਸ਼ ਹੋਵੇ, ਇੱਥੇ ਕਾਰਖਾਨੇ ਲੱਗਣ, ਇੱਥੇ ਡਿਵੈਲਪਮੈਂਟ ਹੋਵੇ, ਫਿਰ ਸਾਨੂੰ ਮਾਹੌਲ ਠੀਕ ਕਰਨਾ ਪਏਗਾ। ਜੇ ਰੋਜ਼ ਗੱਡੀਆਂ ਰੋਕਣੀਆਂ, ਸੜਕਾਂ ਰੋਕਣੀਆਂ, ਧਰਨੇ ਮਾਰਨੇ, ਤੇ ਵਿਕਾਸ ਨਹੀਂ ਪੰਜਾਬ ਦਾ। ਪਹਿਲੇ ਨੰਬਰ ਤੋਂ ਵਾਲਾ ਸੂਬਾ ਸਤਾਰ੍ਹਵੇਂ ਅਠਾਰ੍ਹਵੇਂ ਨੰਬਰ 'ਤੇ ਪਹੁੰਚ ਗਿਆ, ਇਹਦੇ ਅਸੀਂ ਸਾਰੇ ਜ਼ਿੰਮੇਵਾਰ ਨਹੀਂ ਹੈ।
ਪੰਜਾਬ ਸਰਕਾਰ ਤਾਂ ਕਹਿੰਦੇ ਕਹਿੰਦੇ ਆਰਡੀਐਫ ਦਾ ਫੰਡ ਹੈ ਜਿਹੜਾ ਕੇਂਦਰ ਸਰਕਾਰ ਸਾਡਾ ਰੋਕੀ ਫਿਰਦੀ ਆ, ਉਹਦੇ ਨਾਲ ਕਹਿੰਦੇ ਵਿਕਾਸ ਕਾਰਜ ਨੇ ਜਿਹੜੇ ਪਿੰਡਾਂ ਦੇ ਹੋਣੇ ਨੇ, ਕਹਿੰਦੇ ਉਹਦੇ ਕਰਕੇ ਰੁਕੇ ਪਏ ਨੇ ਸਾਰੇ, ਸਾਡੇ ਨਾਲ ਕਹਿੰਦੇ ਵਿਤਕਰਾ ਕੀਤਾ ਜਾ ਰਿਹਾ ਹਰ ਪਾਸੇ।
ਦੇਖੋ, ਉਹ ਕਹਿੰਦੇ ਨੇ, ਉਹ ਗੱਲ ਆਪਾਂ ਜ਼ਿਆਦਾ ਸੁਣਦੇ ਹਾਂ।
ਉਹੀ ਜਦੋਂ ਵਿਧਾਨ ਸਭਾ ਦੇ ਸੈਸ਼ਨ 'ਚ, ਇਹ ਦੇਖੋ ਟ- ਸੰਘੀ ਢਾਂਚਾ ਹੈ, ਇਹ ਸੈਂਟਰ 'ਚ ਕੋਈ ਸਰਕਾਰ ਹੋਏ, ਪੰਜਾਬ ਦੇ ਸੂਬਿਆਂ 'ਚ ਕੋਈ ਸਰਕਾਰ, ਇਹ ਸੁਭਾਵਿਕ ਹੈ, ਇਹ ਕਨਸਟੀਟਿਊਸ਼ਨ ਮੰਨਦਾ ਹੈ, ਸਰਕਾਰਾਂ ਵੱਖ ਵੱਖ ਹੋ ਸਕਦੀਆਂ, ਪਰ ਉਹਨਾਂ ਦੇ ਰਿਲੇਸ਼ਨ ਤਾਂ ਠੀਕ ਹੋਣੀ ਚਾਹੀਦੀ ਹੈ। ਜੇ ਆਪਾਂ ਉੱਠ ਕੇ ਕਹੀਏ ਵਿਧਾਨ ਸਭਾ 'ਚ ਸਾਡੇ ਕੋਲ ਤਾਂ ਪੈਸਾ ਬਹੁਤ ਹੈ, ਸਾਨੂੰ ਪੈਸੇ ਦੀ ਲੋੜ ਨਹੀਂ ਹੈ, ਜੇ ਸਾਨੂੰ ਸੈਂਟਰ ਪੈਸੇ ਨਹੀਂ ਦਿਓਗੇ ਅਸੀਂ ਸੁਪਰੀਮ ਕੋਰਟ 'ਤੇ ਜਾ ਕੇ ਲੈ ਲਾਂਗੇ। ਕੋਈ ਆਪਾਂ ਸਭ ਜ਼ਿੰਮੇਵਾਰੀ ਦੀ ਗੱਲ ਤਾਂ ਕਰੀਏ ਕਿ ਜਿਹੜੇ ਪੈਸੇ ਬਣਦੇ ਆ ਉਹਨਾਂ ਨੂੰ ਜਾ ਕੇ ਦੱਸੀਏ। ਜੇ ਤੁਸੀਂ ਕੋਈ ਯੂਟੀਲਾਈਜੇਸ਼ਨ ਸਰਟੀਫਿਕੇਟ ਨਹੀਂ ਭੇਜਿਆ, ਉਹ ਜਾ ਕੇ ਭੇਜੀਏ, ਉਹਨਾਂ ਬੈਠ ਕੇ ਗੱਲ ਹੋ ਸਕਦੀ ਹੈ। ਅਜੇ ਅੱਜ ਤੱਕ ਤਾਂ ਬੜੇ ਸੂਬਿਆਂ ਦੀਆਂ ਸਾਰੇ ਜਾਣੇ ਜਾ ਕੇ ਸੈਂਟਰ ਨਾਲ ਗੱਲਬਾਤ ਕਰਦੇ ਨੇ, ਪਰ ਸਾਡੀ ਨਿੱਜੀ ਦੁਸ਼ਮਣੀ ਥੋੜ੍ਹਾ, ਸਿਆਸੀ ਤੌਰ 'ਤੇ ਅਸੀਂ ਵੱਖ ਵੱਖ ਹਾਂ, ਪਰ ਸਟੇਟ ਦੇ ਹਿੱਤਾਂ ਵਿੱਚ ਸੈਂਟਰ ਸਰਕਾਰ ਨਾਲ ਬੈਠ ਕੇ ਉਹਨਾਂ ਨੂੰ ਸਮਝ ਕਨਵਿੰਸ ਕਰਨਾ ਚਾਹੀਦਾ ਵੀ ਇੰਨੇ ਪੈਸੇ ਸਾਡੇ ਬਣਦੇ ਆ। ਜੇ ਕਹਿਣਾ ਅਸੀਂ ਲੈਣੇ ਸੁਪਰੀਮ ਕੋਰਟ ਜਾਂ ਕੋਰਟ ਕੇਸ ਸੁਪਰੀਮ ਕੋਰਟ 'ਚ ਕਰ ਦਿੱਤਾ, ਇਹ ਕੋਈ ਤਰੀਕਾ ਨਹੀਂ ਹੈ।
ਪੰਜਾਬ ਸਰਕਾਰ ਤਾਂ ਇੱਥੋਂ ਤੱਕ ਕਹੀ ਜਾਂ ਕਹੀ ਜਾਂਦੀ ਹੈ ਕਿ ਗਵਰਨਰ ਨੇ ਜਿਹੜੇ ਪੰਜਾਬ ਦੇ, ਕਹਿੰਦੇ ਉਹ ਸਾਡੇ ਨਾਲ ਨਹੀਂ ਖੜ੍ਹਦੇ, ਉਹ ਅੜਚਣਾ ਪਾ ਦਿੰਦੇ ਨੇ। ਉੱਧਰੋਂ ਦਿੱਲੀ ਸਰਕਾਰ ਦੇ ਵਿੱਚ ਕਹਿੰਦੇ ਐਲ ਜੀ ਅੜਚਣਾ ਪਾਈ ਜਾਂਦੇ ਨੇ, ਕਹਿੰਦੇ ਵਿਰੋਧੀਆਂ ਨੂੰ ਪੀਸਣ 'ਤੇ ਲੱਗੀ ਹੋਈ ਆ ਬੀਜੇਪੀ, ਇੱਥੋਂ ਤੱਕ ਕਹਿ ਦਿੰਦੇ ਨੇ। ਉਹ ਤਾਂ ਵਿਧਾਨ ਸਭਾ 'ਚ ਖੜ੍ਹ ਕੇ ਵੀ ਕਹਿ ਦਿੰਦੇ ਨੇ, ਬਾਹਰ ਵੀ ਕਹਿ ਦਿੰਦੇ ਨੇ ਮੀਡੀਆ 'ਚ।
ਦੇਖੋ, ਉਹਦੇ ਕਹਿਣ ਨੂੰ ਤਾਂ ਜੋ ਮਰਜ਼ੀ ਕਹਿ ਸਕਦੇ, ਕੋਈ ਰੋਕਦਾ ਹੈ? ਇਹ ਲੋਕਤੰਤਰ ਹੈ, ਬੋਲਣ ਦੀ ਆਜ਼ਾਦੀ ਹੈ, ਜੋ ਮਰਜ਼ੀ ਕੁਝ ਬੋਲ ਸਕਦੇ ਨੇ। ਪਰ ਵਧੇਰੇ ਪੰਜਾਬ ਦੇ ਹਿੱਤਾਂ ਵਿੱਚ, ਪੰਜਾਬ ਦੀ ਤਰੱਕੀ ਲਈ, ਪੰਜਾਬ ਦੀ ਖੁਸ਼ਹਾਲੀ ਲਈ, ਪੰਜਾਬ ਦੇ ਲੋਕਾਂ ਲਈ ਇੱਕ ਚੰਗਾ ਮਾਹੌਲ ਕ੍ਰੀਏਟ ਕਰਨਾ ਚਾਹੀਦਾ, ਚੰਗਾ ਵਾਤਾਵਰਨ ਕ੍ਰੀਏਟ ਕਰਨਾ ਚਾਹੀਦਾ, ਸੈਂਟਰ ਨਾਲ ਗੱਲਬਾਤ ਕਰਨੀ ਚਾਹੀਦੀ ਹੈ। ਮੈਂ ਤਾਂ ਬਹੁਤ ਵਾਰੀ ਕਹਿੰਦਾ ਵੀ ਜੇ ਤੇ ਸਾਡੀ ਸਰਵਿਸ ਦੀ ਲੋੜ ਹੈ, ਅਸੀਂ ਨਾਲ ਉਹਨਾਂ ਦੇ ਜਾ ਕੇ ਜਿਹੜੇ ਪੰਜਾਬ ਦੀ ਜ਼ਰੂਰੀ ਮਸਲੇ, ਅਸੀਂ ਪੰਜਾਬ ਦੇ ਲੋਕ, ਸਾਡਾ ਦਿਲ ਕਰਦਾ ਪੰਜਾਬ ਦੀ ਤਰੱਕੀ ਹੋਈਏ, ਇਸ ਕਰਕੇ ਅਸੀਂ ਵੀ ਕਰਨ ਨੂੰ ਤਿਆਰ ਹਾਂ। ਪਰ ਜੇ ਅਸੀਂ ਕਨਫਰੰਟੇਸ਼ਨ ਕਰਨੀ ਹੈ ਐਵੇਂ ਲੋਕਾਂ 'ਚ ਵਾਹ ਵਾਹ ਇਹ ਕਰਾਉਣ ਲਈ ਬਈ ਬੜੇ ਲੜਾਕੇ ਨੇ, ਅਸੀਂ ਬੜੇ ਜੁਝਾਰੂ ਹਾਂ, ਅਸੀਂ ਬੜੇ ਯੋਧੇ ਹਾਂ, ਅਸੀਂ ਸੈਂਟਰ ਨਾਲ ਲੜ ਰਹੇ ਹਾਂ, ਇਹੋ ਜਿਹਾ ਮਾਹੌਲ ਕ੍ਰੀਏਟ ਕਰਨਾ ਇਹ ਚੰਗਾ ਨਹੀਂ, ਪੰਜਾਬ ਦੇ ਹਿੱਤ 'ਚ ਨਹੀਂ ਹੈ।
ਤਾਂ ਕੀ ਬੀਜੇਪੀ ਕੀ ਕਿਸਾਨਾਂ ਦੇ ਲਈ ਕਰ ਰਹੀ ਹੈ? ਕਿਉਂਕਿ ਸਾਢੇ ਸੱਤ ਸੌ ਜਿਹੜਾ ਕਿਸਾਨ ਸ਼ਹੀਦ ਹੋਇਆ, ਉਹਦੇ ਸਿੱਧੇ ਤੌਰ 'ਤੇ ਕਿਸਾਨ ਲੀਡਰ ਨੇ ਭਾਵੇਂ ਕਿਸਾਨ ਨੇ, ਉਹ ਸਿੱਧੇ ਤੌਰ 'ਤੇ ਕਹਿ ਰਹੇ ਨੇ, ਕਹਿੰਦੇ ਬੀਜੇਪੀ ਇਹਦੇ ਲਈ ਜ਼ਿੰਮੇਵਾਰ ਹੈ। ਵਿਰੋਧੀ ਪਾਰਟੀਆਂ ਵੀ ਕਹਿ ਰਹੀਆਂ ਨੇ ਵੀ ਸਾਢੇ ਸੱਤ ਸੌ ਕਿਸਾਨ ਤਾਂ ਹੀ ਸ਼ਹੀਦ ਹੋਇਆ ਜੇ ਬੀਜੇਪੀ ਬਿੱਲ ਲੈ ਕੇ, ਕਿਸਾਨੀ ਬਿੱਲ ਲੈ ਕੇ, ਉਸ ਤੋਂ ਬਾਅਦ ਬਿੱਲ ਵਾਪਸ ਹੋ ਗਏ, ਕਿਸਾਨ ਘਰਾਂ ਨੂੰ ਆ ਗਏ।
ਤਿੰਨ ਬਿੱਲ ਜਿਹੜੇ ਆਏ ਸੀ, ਪ੍ਰਧਾਨ ਮੰਤਰੀ ਨੇ ਵਾਪਸ ਲਏ, ਇਹ ਵੀ ਕਹਿ ਕੇ ਵੀ ਅਸੀਂ ਕਿਸਾਨਾਂ ਦੇ ਹਿੱਤ ਵਿੱਚ ਬਿੱਲ ਲੈ ਕੇ ਆਏ ਸੀ, ਅਸੀਂ ਕਿਸਾਨਾਂ ਨੂੰ ਕਨਵਿੰਸ ਨਹੀਂ ਕਰਾ ਸਕੇ, ਇਸ ਕਰਕੇ ਅਸੀਂ ਵਾਪਸ ਲਏ ਨੇ। ਜਿਹੜੇ ਸ਼ਹੀਦ ਹੋਏ ਕਿ ਉਹਨਾਂ ਦੇ ਬਾਰੇ ਕੋਈ ਗੱਲਬਾਤ ਕਰਨੀ, ਆਪਣੀ ਡਿਮਾਂਡ ਰੱਖਣ, ਗੱਲ ਗੱਲਬਾਤ ਜੇ ਫਿਰ ਕਨਫਰੰਟੇਸ਼ਨ ਰੱਖਣੀ ਹੈ ਫਿਰ ਕੁਛ ਨਹੀਂ ਹੋਣਾ। ਕਨਫਰੰਟੇਸ਼ਨ 'ਚ ਕੁਛ ਨਹੀਂ ਰੱਖਿਆ। ਆਪਾਂ ਮਾਰਕੇਬਾਜ਼ੀ ਪੰਜਾਬ 'ਚ ਜ਼ਿਆਦਾ ਹੈ, ਵੀ ਅਸੀਂ ਆਹ ਕਰ ਦੇਣਾ, ਇਹ ਕਰ ਦੇਣਾ, ਲੈ ਕੇ ਰੱਖਾਂਗੇ, ਛੱਡਾਂਗੇ, ਇਹਨਾਂ ਗੱਲਾਂ 'ਚ ਕੁਛ ਨਹੀਂ।
ਗਾਣੇ ਵੀ ਆਏ ਸੀ, ਸੁਣੇ ਗਾਣੇ ਜਿਹੜੇ ਕਿਸਾਨ ਅੰਦੋਲਨ ਦੇ ਵਿੱਚ ਆਏ, ਪੇਚਾ ਪੈ ਗਿਆ ਸੈਂਟਰ ਨਾਲ, ਇਦਾਂ ਦੇ ਬਹੁਤ ਗਾਣੇ ਆਏ।
ਅਸੀਂ ਦਿੱਲੀ ਨੂੰ ਆਹ ਕਰ ਦੇਣਾ, ਦਿੱਲੀ ਤੇ ਇਹ ਕਰ ਦੇਣਾ, ਦਿੱਲੀ ਦੇ ਨੂੰ ਇਹ ਕਰ ਦਾਂਗੇ। ਇਹ ਕਿਹੜਾ ਹੁਣ ਮੁਗਲਾਂ ਦਾ ਰਾਜ ਹੈ? ਸਾਡੇ ਪੰਜਾਬ ਦੀ ਤਰਾਸਦੀ ਹੈ ਵੀ ਇਹਨਾਂ ਪੰਗਾ ਪਾ ਕੇ ਰੱਖਣਾ।
ਇਹ ਇਹ ਬਹੁਤਾ ਇੱਥੇ ਪੰਜਾਬ ਦੇ ਲੋਕ ਤਕੜੇ ਨੇ, ਜੁਝਾਰੂ ਨੇ, ਹਿੰਮਤੀ ਨੇ, ਮਿਹਨਤੀ ਨੇ। ਇਹ ਪੰਜ- ਪੰਜਾਬ ਦੁਨੀਆ ਦਾ ਨਕਸ਼ਾ ਬਦਲ ਸਕਦੇ ਨੇ, ਪਰ ਇਹਦੇ ਲਈ ਲੀਡਰਸ਼ਿਪ ਦੀ, ਸੇਧ ਦੀ ਚੰਗੀ ਜ਼ਰੂਰਤ ਹੈ।
ਡਿਪਲੋਮੇਸੀ ਦੇ ਵਿੱਚ ਫਾਡੀ ਵੀ ਦੱਸਿਆ ਜਾਂਦਾ ਪੰਜਾਬੀਆਂ ਨੂੰ ਵੀ ਪੰਜਾਬੀ ਡਿਪਲੋਮੇਸੀ ਦੇ ਵਿੱਚ ਪਿੱਛੇ ਨੇ, ਬਾਕੀ ਸਭ ਪਾਸੇ ਅੱਗੇ ਨੇ।
ਬਸ ਇਹੀ ਗੱਲਾਂ ਤੁਸੀਂ ਵੀ ਉਭਾਰਿਆ ਕਰੋ, ਐਡਾ ਬੜਾ ਟੀਵੀ ਤੁਸੀਂ ਚੈਨਲ ਚਲਾ ਰਹੇ ਹੋ, ਪੰਜਾਬ ਦੇ ਲੋਕਾਂ ਨੂੰ ਇਹ ਸਮਝਾਇਆ ਕਰੋ ਵੀ ਇਹ ਜਿਹੜੀ ਠਿੱਬੀ ਖਾਂਦੇ ਨਾ ਅਵੇ ਐਵੇਂ ਬਿਨਾਂ ਮਤਲਬ ਤੋਂ ਲੜਾਈ ਕਿਸੇ ਦੀ। ਹਮ ਐਮ ਐਸ ਪੀ ਦੀ ਗੱਲ ਕਰਦੇ ਹਾਂ, ਪੰਜਾਬ 'ਚ ਐਮ ਐਸ ਪੀ ਦੀ ਕੀ ਸਮੱਸਿਆ ਹੈ? ਸੌ ਪਰਸੈਂਟ ਕਣਕ ਚੱਕੀ ਜਾਂਦੀ ਹੈ, ਸੌ ਪਰਸੈਂਟ ਝੋਨਾ ਚੱਕਿਆ ਜਾਂਦਾ ਹੈ, ਔਰ ਪਿਛਲੇ ਪੰਜਾਹ ਸਾਲਾਂ ਤੋਂ ਚੱਕੇ ਜਾਂਦੇ। ਇੱਥੇ ਐਮ ਐਸ ਪੀ ਦੀ ਕੋਈ ਸਮੱਸਿਆ ਨਹੀਂ, ਦੂਜੇ ਸੂਬਿਆਂ ਦੀ ਸਮੱਸਿਆ ਹੋ ਸਕਦੀ। ਇਹ ਕਹਿੰਦੇ ਅਸੀਂ ਲੜਾਈ ਦੂਜੇ ਸੂਬਿਆਂ ਦੀ ਲੜ ਰਹੇ ਹਾਂ। ਸ- ਲੜਾਈ ਤੁਸੀਂ ਇੱਥੇ ਪੰਜਾਬ 'ਚ ਖ- ਮਾਹੌਲ ਖਰਾਬ ਕੀਤਾ ਹੈ, ਦੂਜੇ ਸੂਬਿਆਂ ਦੀ ਲੜਾਈ ਉਹਨਾਂ ਦਾ ਤਾਂ ਕੋਈ ਕੰਟਰੀਬਿਊਸ਼ਨ ਬਹੁਤੀ ਨਹੀਂ ਹੈ। ਜੇ ਐਮ ਐਸ ਪੀ ਦਾ ਕਾਨੂੰਨ ਬਣ ਗਿਆ, ਪੰਜਾਬ ਦਾ ਨੁਕਸਾਨ ਹੋਏਗਾ। ਮੈਂ ਇਹ ਕਿਸਾਨ ਲੀਡਰਾਂ ਨੂੰ ਵੀ ਪਤਾ, ਦੂਜੇ ਸੂਬਿਆਂ ਨੂੰ ਇਹਦਾ ਫਾਇਦਾ ਹੋਏਗਾ, ਉਹਨਾਂ ਦੀ ਖਾਤਰ ਲੜਾਈ ਲੜਦੇ ਆ, ਆਪਣਾ ਨੁਕਸਾਨ ਕਰ ਰਹੇ। ਇਹ ਕਿਹੜਾ ਕ- ਸੋਚ ਹੈ?
ਤੇਈ ਫਸਲਾਂ ਤੇ ਐਮਐਸਪੀ ਦੀ ਵੀ ਗੱਲ ਕਰਦੇ ਨੇ ਕਿਸਾਨ, ਕਹਿੰਦੇ ਤੇਈ ਫਸਲਾਂ ਤੇ ਐਮਐਸਪੀ ਦੇ ਦਿਓ। ਹਰਜ਼ ਕੀ ਹੈ ਤੇਈ ਫਸਲਾਂ ਤੇ ਐਮਐਸਪੀ ਦੇਣ ਦੇ ਲਈ ਕਿਸਾਨਾਂ ਨੂੰ?
ਪੰਜਾਬ 'ਚ ਕਿਹੜੀ ਫਸਲਾਂ ਵੀ ਕਣਕ ਝੋਨਾ ਹੁੰਦਾ, ਨਾ ਦਾਲ ਕੋਈ ਵੀ ਖਰੀਦਦਾ, ਨਾ ਕੋਈ ਹੋਰ ਵੇਚਦਾ। ਪੰਜਾਬ ਦੀ ਐਜੀਟੇਸ਼ਨ ਕਰਨ ਦਾ ਕੀ ਮਤਲਬ? ਦੂਜੇ
ਕਹਿੰਦੇ ਝੋਨਾ ਤਾਂ ਪੰਜਾਬ ਦੇ ਪਾਣੀ ਨੂੰ ਨੀਵਾਂ ਲਿਜਾਈ ਜਾ ਰਿਹਾ ਦਿਨੋਂ ਦਿਨ, ਕਹਿੰਦੇ ਡਾਰਕ ਜ਼ੋਨ ਦੇ ਵਿੱਚ ਪੰਜਾਬ ਜਾ ਰਿਹਾ।
ਜਦੋਂ ਝੋਨਾ ਕਹਿੰਦੇ ਚੇਂਜ ਕਰ ਲਓ, ਡਾਈਵਰਸੀਫਾਈ ਕਰੋ, ਕਹਿੰਦੇ ਅਸੀਂ ਇਹੀ ਬੀਜਾਂਗੇ। ਜੇ ਕੋਈ ਕਹਿੰਦੇ ਪਰਾਲੀ ਨਾ ਸਾੜੋ, ਕਹਿੰਦੇ ਸਾੜਾਂਗੇ। ਕੋਈ ਸਿਸਟਮ ਨੂੰ ਥੋੜ੍ਹਾ ਬਹੁਤਾ ਠੀਕ ਕਰਨਾ ਪਏਗਾ। ਤੁਹਾਡੀ ਜਿਹੜੀ ਗੱਲ ਹੈ ਵੀ ਅਸੀਂ ਪੰਗਾ ਪਾ ਕੇ ਰੱਖਣਾ, ਉਹ ਪੰਜਾਬ ਦੇ ਇੱਕ ਇਹ
ਸੁਣੇ ਗਾਣੇ ਸੁਣੇ ਵੈਸੇ ਤੁਸੀਂ ਨੇ, ਪੇਚਾ ਪੈ ਗਿਆ ਸੈਂਟਰ ਨਾਲ, ਕਹਿ ਕਹਿ ਕੇ ਬਦਲੇ ਲੈਂਦਾ ਇਹਨੂੰ ਪੰਜਾਬ ਕਹਿੰਦੇ ਆ। ਸੁਣੇ ਗਾਣੇ ਜਿਹੜੇ ਕਿਸਾਨ ਐਜੀਟੇਸ਼ਨ ਦੇ ਵਿੱਚ ਆਏ?
ਸਾ- ਸਾਰੇ ਸੁਣੇ ਆ, ਬਹੁਤ ਕੁਝ ਸੁਣਿਆ। ਇਹ ਗਾਣੇ ਸਮੇਂ ਦੇ ਨਾਲ ਹਮੇਸ਼ਾ ਚੱਲਦੇ ਰਹੇ ਆ।
ਦਿੱਲੀ 'ਚ ਬਹਿੰਦੇ ਸੀ ਤੁਸੀਂ ਮਿਨਿਸਟਰਾਂ ਦੇ ਨਾਲ, ਉਹ ਫਿਰ ਕੀ ਗੱਲਾਂ ਕਰਦੇ ਹੁੰਦੇ ਸੀ ਇਹ ਗਾਣੇ ਸੁਣ ਕੇ?
ਨਹੀਂ, ਉਹ ਇਹ ਸਮਝਦੇ ਵੀ ਜਦ ਅਸੀਂ ਪੰਜਾਬ ਲਈ ਕਰਨਾ ਚਾਹੁੰਦੇ ਹਾਂ, ਪੰਜਾਬ ਦੀ ਜਿਹੜੀ ਸਮੱਸਿਆ ਨਹੀਂ ਉਹਦੀ ਖਾਤਰ ਲੜੀ ਜਾਂਦੇ ਆ। ਸਮੱਸਿਆ ਕਿਸੇ ਦੀ ਹੈ, ਲੜ ਇਹ ਰਹੇ ਨੇ, ਪ- ਵਿੱਚ ਆਏ ਪਾ ਕੇ ਬੈਠੇ ਨੇ, ਸੱਤ ਸੌ ਬੰਦਾ ਸ਼ਹੀਦ ਕਰਾ ਲਿਆ। ਐਮ ਐਸ ਪੀ ਦੀ ਕੋਈ ਸਮੱਸਿਆ ਪੰਜਾਬ ਦੀ ਨਹੀਂ ਹੈ। ਪੰਜਾਬ ਦਾ ਸੌ ਪਰਸੈਂਟ ਝੋਨਾ ਚੱਕਿਆ ਜਾਂਦਾ, ਸੌ ਪਰਸੈਂਟ ਕਣਕ ਚੱ- ਕਣਕ ਚੱਕੀ ਜਾਂਦੀ ਹੈ, ਪਰ ਫਿਰ ਵੀ ਆਪਾਂ ਲੜਾਈ ਲੜ ਰਹੇ ਹਾਂ। ਮਤਲਬ ਥੋੜ੍ਹਾ ਸਿਸਟਮ ਆਪਾਂ ਨੂੰ ਪੰਜਾਬ ਦੇ ਲੋਕਾਂ ਨੂੰ ਪੰਜਾਬ ਦੀ ਖਾਤਰ, ਆਉਣ ਵਾਲੇ ਭਵਿੱਖ ਦੀ ਖਾਤਰ, ਅਸੀਂ ਝੋਨਾ ਜੇ ਕਿਸੇ ਨੂੰ ਝੋਨਾ ਤੁਸੀਂ ਨਾ ਲਾਓ, ਉਹ ਕਹਿੰਦੇ ਅਸੀਂ ਲਾਵਾਂਗੇ।
ਕਿਸਾਨ ਕਹਿੰਦੇ ਮੰਡੀਆਂ ਖ- ਖਤਮ ਕਰਨ ਦੇ ਲਈ ਬੀਜੇਪੀ ਨੇ ਆਪਣੇ ਮਿੱਤਰਾਂ ਨੂੰ, ਕਾਰਪੋਰੇਟ ਮਿੱਤਰਾਂ ਦੇ ਸਾਈਲੋ ਖੁਲਾਤੇ ਇੱਥੇ, ਕਹਿੰਦੇ ਮੰਡੀਆਂ ਖਤਮ ਹੋਣਗੀਆਂ, ਸਰਕਾਰੀ ਖਰੀਦ ਖਤਮ ਹੋ ਜੂ, ਸਿੱਧੇ ਲੋਕ ਸਾਈਲੋ ਦੇ ਵਿੱਚ ਜਾਣ ਲੱਗ ਜਾਣੇ। ਕਿਸਾਨ ਤਾਂ ਇਹ ਵੀ ਕਹਿੰਦੇ।
ਕਿਸਾਨ ਦੇਖੋ, ਕਹਿਣ ਨੂੰ ਮੈਂ ਉਹਨਾਂ ਨੂੰ ਝੁਠਲਾ ਨਹੀਂ ਸਕਦਾ। ਸਾਈਲੋ ਕੋਈ ਮਾੜੀ ਚੀਜ਼ ਤਾਂ ਨਹੀਂ ਹੈ। ਕਿ ਜਿਹੜਾ ਜਿੰਨਾ ਸਟੋਰ ਹੁੰਦਾ ਝੋਨਾ, ਅਤੇ ਕਣਕ ਤੀਹ ਚਾਲੀ ਪਰਸੈਂਟ ਬਰਬਾਦ ਹੁੰਦੀ ਹੈ ਪਈ ਪਈ ਸਟੋਰਾਂ ਦੇ ਵਿੱਚ। ਇਹਦੇ ਵਿੱਚ ਇੱਕ ਦਾਣਾ ਖਰਾਬ ਨਹੀਂ ਹੁੰਦਾ। ਇਹ ਸਟੋਰੇਜ ਦਾ ਤਾਂ ਸਭ ਤੋਂ ਵਧੀਆ ਕੰਮ ਹੈ। ਇਹਦੇ ਵਿੱਚ ਇਹ ਇੱਦਾਂ ਅਲਾਓ ਕਰੋ ਵੀ ਪਰਚੇਜ ਨਾ ਅਲਾਓ ਕਰੋ, ਲਿਆ ਕੇ ਸਟੋਰ ਇੱਥੇ ਹੋ ਜਾਏ। ਸਟੋਰ 'ਚ ਤਾਂ ਕੋਈ ਮਾੜੀ ਗੱਲ ਨਹੀਂ। This is most modern system of, ਇਹ 'ਚ ਕੋਈ ਚੀਜ਼ ਖਰਾਬ ਨਹੀਂ ਹੁੰਦੀ, ਮੋਇਸਚਰ ਉਹਦਾ ਕੰਟਰੋਲ ਰਹਿੰਦਾ। ਜੇ ਚੂਹਿਆਂ ਨੇ ਖਾਣਾ, ਬਾਅਦ 'ਚ ਕੋਈ ਲੋਕਾਂ ਨੇ ਖਾ ਜਾਣਾ, ਕੋਈ ਅਫਸਰਾਂ ਨੇ ਖਾ ਜਾਣਾ, ਕੋਈ ਮਜ਼ਦੂਰਾਂ ਨੇ ਖਾ ਜਾਣਾ। ਕਿੰਨੀ ਚੋਰੀ ਹੁੰਦੀ ਹੈ, ਤੀਹ ਚਾਲੀ ਪਰਸੈਂਟ ਜਿਹੜਾ ਕਈ ਵਾਰੀ ਖੁਰਦ ਬੁਰਦ ਹੋ ਜਾਂਦਾ। ਕਿੰਨੇ ਲੋਕਾਂ ਦੇ ਕੇਸ ਚੱਲਦੇ ਆ, ਮੁੜ ਕੇ ਖਤਮ ਹੋ ਜਾਂਦਾ ਸਾਰਾ ਕੁਝ। ਅਰਬਾਂ ਰੁਪਏ ਦਾ ਨੁਕਸਾਨ ਸਰਕਾਰ ਦਾ ਹੁੰਦਾ।
ਤੁਸੀਂ ਕਿਹਾ ਬੀਜੇਪੀ ਸੋਚਦੀ ਆ ਪੰਜਾਬ ਖਾਤਰ, ਦਿੱਲੀ ਸੋਚਦੀ ਆ ਪੰਜਾਬ ਖਾਤਰ, ਪਰ ਕੀ ਪੰਜਾਬ ਨੂੰ ਸਮਝਾ ਨਹੀਂ ਸਕੀ ਬੀਜੇਪੀ ਉਸ ਤਰੀਕੇ ਦੇ ਨਾਲ? ਕਿਉਂਕਿ ਜਿਸ ਤਰੀਕੇ ਨਾਲ ਤੁਹਾਡੇ ਐਮਪੀ ਜਾ ਰਹੇ ਨੇ ਪਿੰਡਾਂ ਦੇ ਵਿੱਚ, ਉਹਨਾਂ ਨਾਲ ਵਤੀਰਾ ਹੋ ਰਿਹਾ ਹੈ, ਉਹਨਾਂ ਦਾ ਵਿਰੋਧ ਲਗਾਤਾਰ ਜਾਰੀ ਹੈ। ਤੁਸੀਂ ਲਗਾਤਾਰ ਕਹਿੰਦੇ ਹੋ, ਹੰਸਰਾਜ ਹੰਸ ਕਹਿੰਦੇ ਤੁਹਾਡੇ ਭਰਾ ਨੂੰ ਮਿੰਤਰਾਜ ਮਿੰਤ ਬਣਾਤਾ ਯਾਰ, ਹੰਸਰਾਜ ਹੰਸ ਤਾਂ ਰਹਿਣ ਹੀ ਨਹੀਂ ਦਿੱਤਾ।
ਪੰਜਾਬ ਦੇ ਬਾਰੇ ਕਰਤਾਰਪੁਰ ਦਾ ਲਾਂਘਾ, ਸੱਤਰ ਸਾਲ ਆਪਾਂ ਅਰਦਾਸਾਂ ਕਰਦੇ ਰਹੇ, ਵਿਛੜੇ ਗੁਰਧਾਮਾਂ ਤੋਂ ਜਿਹਨਾਂ ਨੂੰ ਵਿਛੋੜਿਆ ਗਿਆ, ਉਹਨਾਂ ਦੇ ਦਰਸ਼ਨ ਦੀਦਾਰ ਦੀ ਗੱਲ ਕਰਦੇ ਰਹੇ ਨੇ। ਉਹਨਾਂ ਦਾ ਕਿਹਨੇ ਕੀਤਾ ਸੀ? ਨਰਿੰਦਰ ਭਾਈ ਮੋਦੀ ਦੇ ਵੇਲੇ ਹੋਇਆ। ਚੁਰਾਸੀ ਦੇ ਦੰਗੇ, ਪੈਂਤੀ ਸਾਲ ਆਪਾਂ ਮਿੰਨਤਾਂ ਕਰਦੇ, ਤਰਲੇ ਕਰਦੇ ਰਹੇ, ਗਲਾਂ 'ਚ ਟਾਇਰ ਪਾ ਕੇ ਲੋਕੀ ਸਾੜੇ। ਕਿਹਨੇ ਸਜ਼ਾਵਾਂ ਦਵਾਈਆਂ? ਇਹਨਾਂ ਸਿੱਟ ਬਣਾ ਕੇ ਸਜ਼ਾਵਾਂ ਵੀ ਹੋਈਆਂ, ਜੇਲ੍ਹ 'ਚ ਵੀ ਲੋਕੀ ਗਏ ਔਰ ਕੇਸ ਚੱਲ ਰਹੇ ਨੇ। ਜੇ
ਬੰਦੀ ਸਿੰਘਾਂ ਤੇ ਵੀ ਐਜੀਟੇਸ਼ਨ ਲੜੀ ਜਾ ਰਹੀ ਹੈ, ਕਹਿੰਦੇ ਬੰਦੀ ਸਿੰਘ ਨਹੀਂ ਛੱਡ ਰਹੀ ਬੀਜੇਪੀ। ਕਹਿੰਦੇ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਪੀਐਮ ਮੋਦੀ ਨੇ ਵਾਅਦਾ ਕੀਤਾ ਸੀ, ਕਹਿੰਦੇ ਉਸ ਤੋਂ ਬਾਅਦ ਮੁੱਕਰ ਕੇ ਪਿੱਛੇ ਹਟ ਗਈ ਬੀਜੇਪੀ।
ਦੇਖੋ, ਉਹਦੇ ਵਿੱਚ ਨੌ ਬੰਦਿਆਂ ਦੀ ਲਿਸਟ ਨਿਕਲੀ ਸੀ। ਨੌ ਦੇ ਵਿੱਚੋਂ ਤਿੰਨ ਰਿਲੀਜ਼ ਹੋ ਗਏ, ਤਿੰਨ ਦੀ ਡੈਥ ਹੋ ਗਈ ਸੀ। ਇੱਕ ਤਾਂ ਸਾਡੇ ਇੱਥੇ ਲਾਲ ਸਿੰਘ ਜੀ, ਇੱਥੇ ਸਾਡੇ ਇੱਥੇ ਦੇ ਨੇ, ਉਹ ਰਿਲੀਜ਼ ਹੋਏ ਨੇ। ਦੋ ਬੰਦਿਆਂ ਦੀ ਮੇਰੇ ਮੁਤਾਬਕ ਦੋ, ਸਿਰਫ ਦੋ ਰਹਿੰਦੇ ਨੇ। ਇੱਕ ਜਿਹੜਾ ਇੱਕ ਕਨਵਰਸ਼ਨ ਹੈ ਜਿਹੜੀ ਡੈਥ ਨੂੰ ਦੂਜੇ ਕਰਨਾ ਸੀ ਰਾਜੋਆਣਾ ਦੇ ਕੇਸ ਵਿੱਚ, ਉਹ ਡੈਥ ਕੇਸ ਨੂੰ
ਉਮਰ ਕੈਦ ਦੇ ਵਿੱਚ ਕਨਵਰਟ ਕਰ
ਕਰਨਾ। ਇੱਕ ਦੂਸਰਾ ਕੇਸ ਹੈ ਭੌਰਾ ਜਾਂ ਕਿਹੜਾ ਕੇਸ ਹੈ, ਦੋ ਕੇਸ ਹੈ। ਦੋ ਕੇਸ ਬੈਠ ਕੇ ਡਿਸਕਸ ਕੀਤੇ ਜਾ ਸਕਦੇ ਹੈ। ਇਹਨੂੰ ਐਡਾ ਬੜਾ ਬਵਾਲ, ਜਿਵੇਂ ਬੰਦੀ ਸਿੰਘ ਬੰਦੀ ਸਿੰਘ ਕਰਦੇ। ਮੈਂ ਇੱਥੇ ਬੈਠ ਕੇ ਜਿਹੜੇ ਮੇਰੇ ਕੋਲ ਆਏ ਸੀ ਐਜੀਟੇਸ਼ਨ ਲੈ ਕੇ ਲੈ ਕੇ, ਉਹਨਾਂ ਮੈਨੂੰ ਕਿਹਾ ਮੈਨੂੰ ਲਿਸਟ ਬਣਾ ਕੇ ਦਿਓ ਕਿਹੜੇ ਕਿਹੜੇ ਕੇਸ ਹੈ। ਉਹਨਾਂ ਆਪ ਕਿਹਾ ਵੀ ਇਹ ਨੌ ਚੋਂ ਨੌ ਚੋਂ ਤਿੰਨ ਮਰ ਗਏ, ਤਿੰਨ ਰਹਿ ਗਏ, ਸਿਰਫ ਦੋ ਕੇਸ ਰਹਿੰਦੇ ਹੈ।
ਤੁਹਾਡੇ ਪੁਰਾਣੇ ਸਾਥੀ ਸੀ ਅਕਾਲੀ ਦਲ ਵਾਲੇ, ਉਹੀ ਤੁਹਾਡੇ ਖਿਲਾਫ ਹੁਣ ਕਹੀ ਜਾਂਦੇ ਨੇ, ਕਹਿੰਦੇ ਇਹਨਾਂ ਨੇ ਰੋਕਿਆ ਹੋਇਆ ਸਾਰਾ ਕੁਝ। ਅਕਾਲੀ ਦਲ ਲਗਾਤਾਰ ਕਹਿੰਦੇ ਕਹਿੰਦੇ ਸਾਨੂੰ ਸੰਨ ਲਾਇਆ ਜਾ ਰਿਹਾ ਹੈ ਬੀਜੇਪੀ ਵੱਲੋਂ ਸਿੱਖਾਂ ਦੀਆਂ ਸੰਸਥਾਵਾਂ ਦੇ ਉੱਪਰ, ਕਹਿੰਦੇ ਐਂਟੀ ਸਿੱਖ ਨੇ ਜਿਹੜੇ ਜਾਂ ਆਰਐਸਐਸ ਦੇ ਬੰਦੇ ਸਿੱਧੇ ਤੌਰ ਤੇ ਕਹਿ ਲਈਏ, ਉਹਨਾਂ ਦਾ ਕਹਿਣਾ ਕਿ ਆਰਐਸਐਸ ਦੇ ਬੰਦੇ ਨੇ ਜਿਹੜੇ ਉਹ ਬਿਠਾਏ ਜਾ ਰਹੇ ਨੇ, ਪੰਥਕ ਚਿਹਰੇ ਨੇ ਜਿਹੜੇ ਬੀਜੇਪੀ ਉਹਨਾਂ ਨੂੰ ਲਗਾਤਾਰ ਤੋੜ ਮਰੋੜ ਕਰਕੇ ਆਪਣੇ ਵਿੱਚ ਲੈ ਕੇ ਜਾ ਰਹੀ ਹੈ।
ਦੇਖੋ, ਜੇ ਹਰਿਆਣੇ ਦੇ ਸਿੰਘ ਕਹਿੰਦੇ ਨੇ ਸਾਡੀ ਐਸ ਜੀ ਪੀ ਸੀ ਵੱਖਰੀ, ਮੈਂ ਵੈਸੇ ਮੇਰਾ ਇੱਥੇ ਕੋਈ ਕਮੈਂਟ ਬਣਦਾ ਨਹੀਂ ਹੈ।
ਇਹ ਤੇ ਐਸਜੀਪੀਸੀ ਨੂੰ ਸੋਚਣਾ ਚਾਹੀਦਾ, ਹਰਿਆਣੇ ਦੇ ਸਿੱਖਾਂ ਨੂੰ, ਪੰਜਾਬ ਦੇ ਸਿੱਖਾਂ ਨੂੰ ਰਲ ਕੇ ਰਹਿਣਾ ਚਾਹੀਦਾ। ਜੇ ਉਹ 'ਤੇ ਕੋਈ ਉਹਨਾਂ ਦਾ ਕੋਈ ਵੱਖਰੇ ਤੌਰ 'ਤੇ ਮੰਗ ਕਰਦੇ ਨੇ ਤਾਂ ਇਹ ਵ- ਉਹਨਾਂ ਦਾ ਫੈਸਲਾ ਹੈ। ਮੇਰੀ ਇੱਥੇ ਕੋਈ ਕਮੈਂਟਰੀ, ਮੈਂ ਕੋਈ ਮੈਂ ਸ਼ਬਦ ਕਹਾਂ ਐਵੇਂ ਉਹਨੂੰ ਗਲਤ ਮਰੋੜ ਕੇ ਸ- ਸਮਝ ਕੇ, I don't want to comment on this.
ਤਾਂ ਵੈਸੇ ਜਿਵੇਂ ਮੰਨ ਲਓ ਕਹਿੰਦੇ ਸਾਡੇ ਲੀਡਰ ਪੱਟੀ ਜਾ ਰਹੀ ਆ ਬੀਜੇਪੀ, ਤਰਨ ਅ, ਸੰਧੂ ਹੋਣੀ ਲਾ ਲਈ ਆਪਾਂ ਉੱਥੋਂ ਲਾਏ ਨੇ ਤੁਸੀਂ, ਤਰਨਜੀਤ ਸਿੰਘ ਸੰਧੂ ਹੋ ਗਏ ਜਾਂ ਹੋਰ, ਕਹਿੰਦੇ ਪੰਥਕ ਚਿਹਰੇ ਨੇ ਜਿਹੜੇ ਉਹਨਾਂ ਨੂੰ ਕੈਪਚਰ ਕਰ ਰਹੀ ਆ ਬੀਜੇਪੀ ਇਸ ਟਾਈਮ।
Taranjit Singh Sandhu I F S ਅਫਸਰ ਸੀ, ਅੰਬੈਸਡਰ ਸੀ। ਜੇ ਉਹ ਆ ਕੇ ਇੱਥੇ ਇਲੈਕਸ਼ਨ ਲੜਿਆ ਤਾਂ ਉਹਨਾਂ ਦਾ ਕੀ ਨੁਕਸਾਨ ਹੋਇਆ? ਉਹਨਾਂ ਨੂੰ ਕੀ ਤਕਲੀਫ ਹੈ?
ਕਹਿੰਦੇ ਪੰਥਕ ਪਰਿਵਾਰ ਦੇ ਵਿੱਚੋਂ ਸੀ, ਬੀਜੇਪੀ ਪੰਥਕ ਪਰਿਵਾਰ ਦੇ ਬੰਦੇ ਚੱਕਣ ਲੱਗ ਗਈ।
ਪੰਥਕ ਪਰਿਵਾਰ ਉਹਨਾਂ ਨੇ ਠੇਕਾ ਲਿਆ? ਪੰਥਕ ਪਰਿਵਾਰ ਕਿਤੇ ਵੀ ਜਾ ਸਕਦਾ, ਕਿਸੇ ਪਾਰਟੀ ਜਾ ਸਕਦਾ। ਸ਼੍ਰੋਮਣੀ ਸ਼੍ਰੋਮਣੀ ਅਕਾਲੀ ਦਲ 'ਚ ਰਹਿਣਾ ਕੋਈ ਜ਼ਰੂਰੀ ਤਾਂ ਨਹੀਂ ਹੈ। ਇਹਨਾਂ ਦੇ ਆਪਣੇ ਛੱਡ ਕੇ ਜਾ ਰਹੇ ਆ। ਕਿੰਨੇ ਬੰਦੇ ਛੱਡ ਕੇ ਗਏ ਨੇ? ਢੀਂਡਸਾ ਸਾਹਿਬ ਨਾਰਾਜ਼ ਨੇ, ਛੱਡ ਕੇ ਚਲੇ ਗਏ ਸੀ। ਬੀਬੀ
ਤੁਹਾਨੂੰ ਵੀ ਛੱਡ ਕੇ ਚਲੇ ਗਏ ਢੀਂਡਸਾ ਸਾਹਿਬ, ਦੁਬਾਰੇ ਫੇਰ ਅਕਾਲੀ ਦਲ ਦੇ ਵਿੱਚ ਘਰ ਵਾਪਸੀ ਹੋ ਗਈ ਸੀ, ਫਿਰ ਤੁਹਾਨੂੰ ਛੱਡ ਕੇ ਚਲੇ।
ਇਹ ਇਹ ਸਿਆਸਤ ਵਿੱਚ ਬੜਾ ਕੁਝ ਚੱਲਦਾ। ਬੀਬੀ ਜਗੀਰ ਕੌਰ ਛੱਡ ਕੇ ਚਲੇ ਗਈ, ਕਿੰਨੇ ਹੋਰ ਵੱਡੇ ਵੱਡੇ ਲੀਡਰ ਛੱਡ ਕੇ ਗਏ ਨੇ। ਇਹ ਤਾਂ ਚੱਲਦਾ ਹੈ। ਇਹਨੂੰ ਆਪਣਾ ਘਰ ਆਪ ਹੀ ਸੰਭਾਲਣਾ ਪੈਂਦਾ, ਦੂਜੇ ਦੇ ਐਲੀਗੇਸ਼ਨ ਲਾਉਣ ਦਾ ਲਾਭ ਨਹੀਂ ਮੈਂ ਸਮਝਦਾ।
ਤਾਂ ਬੀਜੇਪੀ ਦਾ ਰੋਡ ਮੈਪ ਕੀ ਹੈ, ਮੰਨ ਲਓ ਤੁਹਾਡਾ ਰੋਡ ਮੈਪ ਕੀ ਹੈ, ਜੇ ਇਸ ਵਾਰ ਐਮਪੀ ਚੁਣੇ ਜਾਂਦੇ ਹੋ ਤੁਸੀਂ, ਤੁਹਾਡੇ ਅ, ਪਤਨੀ ਜੀ ਚੁਣੇ ਜਾਂਦੇ ਨੇ, ਤਾਂ ਹੁਸ਼ਿਆਰਪੁਰ ਦੇ ਲਈ ਕੀ ਕਰਨ ਜਾ ਰਹੇ ਹੋ?
ਦੇਖੋ, ਇੱਕ ਤਾਂ ਸਾਰਾ ਪੂਰਨ ਵਿਕਾਸ ਦੀ ਗੱਲ ਕਰਨੀ ਚਾਹੀਦੀ ਹੈ। ਵਿਕਾਸ ਜਿਵੇਂ ਮੈਂ ਕਹਿੰਦਾ, ਮੈਂ ਬੜੇ ਕੰਮ ਕਰਾਏ ਨੇ। ਮੈਨੂੰ ਕੋਈ ਇਸ ਗੱਲ ਤੇ ਲੋਕੀ ਨਾਰਾਜ਼ ਹੋ ਸਕਦੇ ਨੇ, ਮੈਂ ਸਾਡੇ ਲੱਖ ਰੁਪਏ ਗ੍ਰਾਂਟ ਨਹੀਂ ਦਿੱਤੀ, ਸਾਡੇ ਘਰ ਆਏ ਨਹੀਂ ਹੈ, ਪਰ ਮੈਂ ਇਸ ਗੱਲੇ ਮੈਨੂੰ ਸੰਤੁਸ਼ਟੀ ਹੈ ਕਿ ਇੱਕ ਆਮ ਐਮ ਪੀ ਨਾਲੋਂ ਮੈਂ ਕਈ ਗੁਣਾ ਵੱਧ ਕੰਮ ਕਰਾਏ ਨੇ। ਪੰਜਾਬ 'ਚ ਸੜਕਾਂ ਦੀ ਗੱਲ ਕਰੀਏ, ਨੈਸ਼ਨਲ ਹਾਈਵੇ ਦੀ ਗੱਲ ਕਰੀਏ, ਰੇਲਵੇ ਦੀ ਗੱਲ ਕਰੀਏ, ਏਅਰਪੋਰਟ ਅਸੀਂ ਆਦਮਪੁਰ ਦਾ ਚਲਾ ਚਾਲੂ ਕੀਤਾ। ਕੰਮ ਤਾਂ ਮੈਂ ਆਪਣੇ ਵੱਲੋਂ ਮੈਨੂੰ ਪੂਰੀ ਮਾਨਸਿਕ ਸੰਤੁਸ਼ਟੀ ਹੈ। ਮੈਂ ਪਿਛਲੇ ਪੰਜ ਸਾਲ, ਹਾਲਾਂਕਿ ਸਾਲ ਟਰਮ ਬੜੀ ਅਜੀਬ ਨਿਕਲੀ ਹੈ, ਦੋ ਸਾਲ ਕੋਵਿਡ ਦਾ ਰਿਹਾ ਤੇ ਕਿਸਾਨ ਐਜੀਟੇਸ਼ਨ ਵਿੱਚ ਹੋਈ, ਉਹ ਨਿਕਲੇ ਆ, ਪਰ ਫਿਰ ਵੀ ਜਿੰਨੇ ਕੁ ਮੈਂ ਕੰਮ ਕਰਾਏ ਆ, ਮੈਨੂੰ ਇਹਦੀ ਸੰਤੁਸ਼ਟੀ ਹੈ।
ਤਾਂ ਇਸ ਵਾਰ ਜਿਹੜਾ ਸਲੋਗਨ ਦਿੱਤਾ ਤੁਸੀਂ ਚਾਰ ਸੌ ਪਾਰ ਹੋਊਗਾ?
ਬਿਲਕੁਲ ਹੋਊਗਾ। ਅਸੀਂ ਜੇ ਜਿਹੜਾ ਸਲੋਗਨ ਦਿੱਤਾ, ਸਲੋਗਨ ਦਾ ਮਤਲਬ ਹੈ ਇਹਨੂੰ ਅਚੀਵ ਕਰਨ ਲਈ ਸਾਰੇ ਕਾਰਿਆਕਰਤਾ ਆਪਣਾ ਸਾਰਾ ਜ਼ੋਰ ਲਾ ਰਹੇ ਨੇ ਔਰ ਲੋਕਾਂ ਵੱਲੋਂ ਬੜਾ ਅੱਛਾ ਰਿਸਪਾਂਸ ਮਿਲ ਰਿਹਾ।
ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਤਾਂ ਇਹ ਸੀ ਸੋਮ ਪ੍ਰਕਾਸ਼ ਜੀ, ਕੇਂਦਰੀ ਮੰਤਰੀ। ਤਾਂ ਇਹਨਾਂ ਦਾ ਕਹਿਣਾ ਕਿ ਇਸ ਵਾਰ ਪੂਰਾ ਜ਼ੋਰ ਬੀਜੇਪੀ ਲਾ ਰਹੀ ਹੈ, ਜਿਹੜਾ ਸਲੋਗਨ ਇਹਨਾਂ ਨੇ ਦਿੱਤਾ ਚਾਰ ਸੌ ਪਾਰ, ਉਹ ਇਸ ਵਾਰ ਹੋ ਕੇ ਹੀ ਰਹੂਗਾ। ਕੈਮਰਾ ਪਰਸਨ ਦਵਿੰਦਰ ਦੇ ਨਾਲ ਮੈਂ ਰਾਜਵੀਰ ਸਿੰਘ, pro punjab tv, Hoshiarpur.